ਪਹਿਲਾਂ ਉਹ ਉਹ ਚੱਲ ਚੱਲ ਤੂੰ ਸਿੱਧੇ ਰਹਿੰਦੇ ਨੇ।
ਉਹ ਵੀ ਲੈ ਜਾ, ਉਹ ਲੈ ਚੱਲ। ਚੱਲ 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 ਚੱਲ
ਚੱਲ ਚੱਲ, ਇਹ ਬਾਹਲੇ ਖਤਰਨਾਕ ਹੈ ਨਾ।
ਚੱਲ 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 ਕਹਿੰਦੇ।
ਆ ਪੈਰ ਤੋਂ ਵਜਨ ਨੂੰ ਪਤਾ।
ਚਲੋ ਜੀ, ਬਸ ਜੀ, ਮਾੜਾ ਹੋਰ ਨਾਲ ਕਰਦੇ ਕਰਨਾ
ਹੂੰ ਹੋਰ ਮੈਂ ਇੱਧਰ ਲੱਗੇ ਉਹਦਾ।
ਹੁਣ ਪੱਲਣਾ ਤੈਅ ਮਾਰ ਕੇ ਵੀ ਰੱਖ ਦੇ। ਇਹ ਕਦੋਂ ਭਰੇਗਾ ਫਿਰ ਹੱਥ ਨੇ?
ਇਹ ਅੱਠ ਚਾਰ ਵਜੇ ਬਾਅਦ ਭਰਨਗੇ ਸੀ, ਹੁਣ ਨਹੀਂ ਭਰਦੇ ਭਰਦੇ, ਹੁਣ ਤਾਂ ਪੜਾਰੀ ਕਰਨ ਕਿਰਾ ਕਰਨਾ ਫਾਇਦਾ ਕੀ ਹੈ ਫਿਰ ਉਹਦਾ?
ਹੁਣ ਕੰਡ ਲੱਗਦੀ ਆ। ਪਰਾਲੀ ਦਾ ਹੀ ਕਰਨਾ, ਪਰਾਲੀ ਦਾ ਹੀ ਕਰਨਾ ਚੱਕ ਚੱਕ ਕੇ, ਤੇ ਉਹ 'ਚ ਕਿਹੜਾ ਕੰਡ ਨਹੀਂ ਹੋਣੀ?
ਹਾਂ, ਬਾਹਰ ਕੱਢਣੀ ਹੈ। ਹਾਂ,
ਉਹ 'ਚ ਵੀ ਤਾਂ ਕੰਡ ਹੋਊ।
ਉਹ ਤੇ ਖੱਟੀ ਖੱਟੀ ਕਰਕੇ ਕਿਹੜਾ ਕਰ ਦੇਣਗੇ ਫਿਰ। ਕੱਲ ਤੱਕ ਤਾਂ ਮੈਂ ਆ ਜਾਊਂ, ਫਿਰ ਭਰਾ ਦੂੰਗਾ ਨਾਲ ਤੇ।
ਹੂੰ ਹੂੰ
ਕੱਲ੍ਹ ਇਹ ਖੱਟੀ ਕਰੀ ਚਲੋ। ਕੱਲ ਡੇਰੀਆਂ ਲਾਈਆਂ ਸੀ, ਚਾਰ ਗੱਡੀ ਕੱਢੀ ਕਦਵਾਰ
ਤੇ ਭਰੋਂਗੇ ਕਾਹਦੇ ਨਾਲ? ਤੰਗਲੀ ਨਾਲ?
ਤੰਗਲੀ ਨਾਲ। ਕਿਉਂ ਤੰਗਲੀ ਇਹ ਘਰ ਹੁੰਦੀ ਹੈ, ਤੰਗਲੀ ਹੈ ਹੀ ਨਹੀਂ, ਨਵੀਂ ਲੈ ਕੇ ਆਊਗਾ।
ਪੰਡ ਪਾ ਪੰਡ ਪੰਡ 'ਚ ਪਾ ਕੇ ਭਰਦੇ ਹੁੰਦੇ ਹੋ?
ਨਹੀਂ, ਸਾਡੇ ਨਾਲ।
ਲਓ ਜੀ, ਤੋਰਤਾ ਭਾਈ ਟਰੈਕਟਰ ਮਾਲੀ ਨੂੰ ਦੇ ਕੇ। ਤੇ ਅੱਜ ਦੋ ਨਵੰਬਰ ਸਤਾਰਾਂ ਕੱਤਕ ਤੇ ਦਿਨ ਐਤਵਾਰ ਦਾ ਹੋ ਗਿਆ, ਤੇ ਅੱਜ ਮਾਈਆਂ ਭਾਈਆਂ ਚਾਚੀਆਂ ਤਾਈਆਂ ਦੇ ਵਿੱਚ ਬਹਿ ਕੇ ਭਾਈ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਆ ਸਾਂਝੀਆਂ। ਇੱਧਰਲੇ ਪਾਸੇ ਮਾਤਾ ਬੈਠੀ ਆ, ਪਿੱਛੇ ਬੰਤੋ ਰਾਣੀ ਬੈਠੀ ਆ, ਤੇ ਇੱਧਰ ਭਾਈ ਨਾਨੀ ਬੈਠੀ ਆ, ਤੇ ਚਾਹ ਦੇ ਗੱਫੇ ਜਿਹੜੇ ਹੈਗੇ ਆ ਸਾਂਝੇ ਕੀਤੇ ਜਾ ਰਹੇ ਨੇ। ਤੇ ਵੀਡੀਓ ਨੂੰ ਦੇਖਣਾ ਇਹ ਸਾਰੇ ਹੀ ਆਪਣੇ ਵੀਰਾਂ ਭੈਣਾਂ ਮਾਈਆਂ ਭਾਈਆਂ ਚਾਚੀਆਂ ਤਾਈਆਂ ਬੱਚੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਜੀ। ਡੱਬ ਵਾਲੀ ਆਪਣੇ ਘਰੋਂ ਮੰਜੇ ਤੇ ਬੈਠੇ ਤੇ ਚਾਹ ਦੇ ਗੱਫੇ ਸਾਂਝੇ ਕਰਦੇ ਹੋਏ, ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਟਰਾਲੀਆਂ ਤੋਂ ਜਿਹੜੇ ਹੈਗੇ ਆ ਕੱਲ੍ਹ ਆਪਣੇ ਝੋਨਾ ਵੇਚ ਕੇ ਆਂਦਾ ਸੀ, ਤੇ ਬੰਗੇ ਵਗੈਰਾ ਤੇ ਬੈੱਡ ਵਗੈਰਾ ਜਿਹੜਾ ਹੈਗਾ ਲਾ ਕੇ ਸਾਂਭਤਾ, ਤੇ ਟਰਾਲੀ ਦੇ ਕੇ ਮਾਲੀ ਨੂੰ ਤੋਰਤਾ ਖੇਤ। ਤੇ ਬਸ ਮੈਂ ਵੀ ਹੁਣ ਪਿੱਛੇ ਪਿੱਛੇ ਉਹਦੇ ਚਾਲੇ ਪਾ ਲੂੰਗਾ। ਅੱਜ ਆਪਾਂ ਪਰਾਲੀ ਪਰੂਲੀ ਇਕੱਠੀ ਕਰਕੇ ਤੇ ਪਰਾਲੀ ਚੱਕਾਂਗੇ।
ਤੁਸੀਂ ਕਾਹਤੇ ਜਾਓਗੇ?
ਮੈਂ ਦੇਣਾ ਮੈਂ ਕਿਰਾਂ ਤਾਂ ਪਹਿਲਾਂ ਸਾਈਕਲ ਧੋ ਕੇ ਲਿਆਉਣਾ ਗਾ, ਤੇ ਉਦੋਂ ਬਾਅਦ ਪਰਾਲੀ ਪਰੂਲੀ ਕੋਸਾ ਚੱਕਣੀ ਆ ਉੱਥੇ, ਤੇ ਬਾਕੀ ਕੁਛ ਜਿਹੜਾ ਝੋਨਾ ਦੂਜਾ ਮੁੱਛਲ ਚੌਦਾਂ ਸੌ ਇੱਕ ਖੇਤ ਲਾਇਆ ਪਿਆ ਸੀ ਉਹ ਪਾ ਕੇ ਘਰੇ ਲਿਆਵਾਂਗੇ।
ਹੋਰ ਕਿੱਦੇ ਦਾ ਧੋਣ ਲੱਗੇ।
ਤੇ ਇੱਕ ਟਰਾਲੀ ਜਿਹੜੀ ਬਾਈ ਕੇ ਘਰੇ ਭਰੀ ਹੋਈ ਕੱਢ ਕੇ ਆਂਦੀ ਸੀ, ਉਹ ਲਿਆ ਕੇ ਘਰੇ ਉਹ ਜਗ੍ਹਾ ਦੇ ਉੱਤੇ, ਇਹ ਆਹ ਜਗ੍ਹਾ ਦੇ ਉੱਤੇ ਭਾਈ ਪੱਲੜ ਵਿਛਾ ਕੇ ਲਾ ਲਾਂਗੇ। ਤੇ ਨਾਨੀ ਹੱਥ ਹੀ ਲਾਵਾਂਗੇ, ਹੱਥ ਹੀ ਦਿਖਾਇਆ ਮੈਂ ਐਂ ਕਰਕੇ ਐਂ ਕੀਤਾ ਸੀ,
ਉੱਥੇ ਲਾ ਦੀ। ਹਾਂ
ਇੱਥੇ ਨਹੀਂ, ਅੰਦਰ ਅੰਦਰ ਲੋਟ ਆ ਮੈਂ ਨਹੀਂ ਤੇ
ਹੱਥ ਲਾਵਾਂਗੇ। ਅੰਦਰ ਨਹੀਂ, ਉੱਥੇ ਲਾਵਾਂਗੇ।
ਤੇ ਹੁਣ
ਅੰਦਰ।
ਅੰਦਰ ਫਿਰ ਧੁੱਪ ਕਿਵੇਂ ਲੱਗੂ?
ਉਹਨਾਂ ਦੇ ਵਿਹੜੇ 'ਚ ਹੀ ਪਿਆਗਾ, ਆ ਸਾਡੇ ਗੁਆਂਢੀਆਂ ਦਾ ਵਿਹੜੇ 'ਚ ਹੀ ਪਿਆ।
ਤੇ ਵਿਹੜੇ 'ਚ ਹੀ ਪਿਆ ਗਾ, ਉੱਥੇ ਐਂ ਕੀ ਹੁੰਦਾ ਗਾ। ਇੱਥੇ ਹੁਣ ਆਏ ਨਾ ਸਲਾ ਮਤਲਬ ਸਲਾਬ ਚੜ੍ਹਦੇ, ਉੱਥੇ ਕੁਛ ਨਹੀਂ ਹੁੰਦਾ।
ਉੱਲੀ ਲੱਗ ਜੂਗੀ ਅੰਦਰ ਤੇ।
ਬਾਕੀ ਹੁਣ ਤਾਂ ਬਸ ਸੁੱਕਾ ਝੋਨਾ ਆਪਣਾ ਤਾਂ ਜਮਾਂ। ਤੇ ਚੌਦਾਂ ਸੌ ਇੱਕ ਦਾ ਕਹਿੰਦੇ ਆ, ਕਹਿੰਦੇ ਭਾਈ ਮੁੱਛਲ ਦਾ ਰੇਟ ਵਧੂਗਾ, ਹਜੇ ਜਿਹੜੇ ਸ਼ੈਲਰ ਸ਼ੁਲਰ ਹੈਗੇ ਉਹ ਨਹੀਂ ਖੁੱਲੇ। ਤੇ ਹੁਣ ਰੇਟ ਉਹਦਾ ਚੱਲੀ ਜਾਂਦਾ ਬੱਤੀ ਸੌ ਦੇ ਘਰਾਂ ਦੇ ਵਿੱਚ, ਤੇ ਕਹਿੰਦੇ ਆ ਵੀ ਪੈਂਤੀ ਪੁੰਤੀ ਤੱਕ ਜਾ ਸਕਦਾ ਗਾ। ਤੇ ਦੋ ਚਾਰ ਹੈਂ ਦੂਜਾ ਦੂਜੀ ਵੈਰਾਈਟੀ ਹੋਰ ਸੀ, ਉਹਦਾ ਵੀ ਵੈਸੇ ਵੱਧ ਸਕਦਾ ਸੀ ਕਹਿੰਦੇ ਸੀਗੇ,
ਤੇ ਫਿਰ ਕਿਉਂ ਵੇਚ ਕੇ ਆਇਆ ਦੂਜਾ ਵੀ? ਦੂਜਾ ਵੀ ਮੋੜ ਲਿਆ।
ਬਾਸਮਤੀ ਹੁੰਦਾ ਗਾ, ਤੁਸੀਂ ਮੁੱਛਲ ਕਹਿੰਦੇ ਆ ਹੈ ਲਖਵਿੰਦਰ?
ਬਾਕੀ ਪਤਾ ਨਹੀਂ। ਤੇ ਉਹਦਾ ਚਲੋ ਵੇਚਤਾ, ਉਹ ਥੋੜ੍ਹਾ ਜਿਹਾ ਹਰਾ ਦਾਣਾ ਜਿਹਾ ਸੀਗਾ, ਥੋੜ੍ਹਾ ਜਿਹਾ ਹਜੇ ਵਜਨ ਜੇ ਸੀਗਾ, ਫਿਰ ਬਾਹਲਾ ਸੁੱਕ ਸੱਕਿਆ ਦਾ, ਨਾਲੇ ਉਹਨੂੰ ਹਲਾਵਾ ਹਲਾਵੀ ਬਾਹਲੀ ਕਰਨੀ ਪੈਣੀ ਸੀਗੀ, ਨਹੀਂ ਤਾਂ ਥੋੜ੍ਹਾ ਬਹੁਤਾ ਵਿੱਚ ਹਰਾ ਦਾਣਾ ਜਿਹਾ
ਲੱਖੂ ਲੱਖੂ
ਨਾ ਉਹ ਉਹ ਕਢਾਓ ਤੁਸੀਂ,
ਦਿਖਾਉਂਦਾ ਸੀਗਾ।
ਬਾਸਮਤੀ ਨਹੀਂ ਸੀ
ਲੰਮੇ ਜਿਹੇ ਚੌਲ ਕਢਾਇਆ ਕਰੋ
ਲੰਮੇ ਜੇ ਵੀ ਰੱਖਾਂਗੇ, ਬਨਸਪਤੀ ਰੱਖਿਆ ਉਹਨਾਂ ਚੋਂ ਕੁਛ ਤਾਂ ਰੱਖ ਲਿਓ, ਕੁਛ ਦੂਜੇ ਉਹ ਰੱਖਾਂਗੇ।
ਨਹੀਂ ਹੈ। ਤੇ ਉਹ ਰੱਖਿਓ ਤੁਸੀਂ
ਹੁਣ ਘਰੇ ਲਿਆਉਣਾ ਤਾਂ ਰੱਖ ਲਓ ਤੁਸੀਂ ਛਾਂਟ ਛਾਂਟ ਕੇ, ਜਿਹੜੇ ਜਿਹੜੇ ਲੰਮੇ ਲੰਮੇ ਹੋਏ ਉਹ ਵਿੱਚੋਂ ਵਿੱਚੋਂ ਕੱਢ ਲਿਓ।
ਛਾਂਟ ਛਾਂਟ ਕੇ ਤਾਂ।
ਨਾ।
ਨਹੀਂ, ਆਪਾਂ ਤਾਂ ਆਹੀ ਬਹੁਤ ਆਪਾਂ ਨੂੰ।
ਹੈਂ, ਇਹ 'ਚ ਟੁੱਟ ਇਹ 'ਚ ਟੁੱਟ ਵੱਧ ਹੋਊਗੀ, ਉਹ 'ਚ
ਨਹੀਂ ਮੰਮੀ, ਬਾਸਮਤੀ ਵਧੀਆ ਹੁੰਦੇ, ਟੁੱਟ ਜਾਣਗੇ।
ਨਹੀਂ ਤੇ ਡੈਡੀ ਇਹਦਾ ਇਹ ਵਧੀਆ ਨਿਕਲਣਗੇ ਇਹਦਾ।
ਟੁੱਟ ਘੱਟ ਹੋਊਗੀ, ਉਹ 'ਚ ਟੁੱਟ ਘੱਟ ਹੋਊਗੀ।
ਬਾਸਮਤੀ ਹੁੰਦੇ ਚੌਲ ਤਾਂ, ਪਰ ਇਹ ਖੀਰ ਵੀ ਬਣ ਜੂਗੀ ਇਹਦੀ, ਨੌ ਵਾਲੇ ਵੀ ਬਣ ਜਾਣਗੇ।
ਤੇ ਫਿਰ ਹੁਣ ਇਹ ਗੱਟਾ ਰੱਖ ਲਿਆ।
ਬਾਸਮਤੀ ਬਾਸਮਤੀ ਕਿਹੜੇ ਹੁੰਦੇ ਹੈਗੇ?
ਹਾਂ, ਇਹ ਬਾਸਮਤੀ ਆ।
ਇਹ ਬਾਸਮਤੀ ਥੋੜੀ ਨਾ,
ਇਹ ਬਾ ਹੋਰ ਹੋਰ ਇਹਨਾਂ ਦੇ ਵਿੱਚ ਬਾਂਸ ਦੀਆਂ ਸੁੱਟੀਆਂ ਪਾਈਆਂ
ਬਸ ਤੂੰ ਕੜਾ ਆਇਆ।
ਉਹ ਬਾਸਮਤੀ ਲੰਮੇ ਹੁੰਦੇ ਆ, ਤਾਂ ਦੂਜੇ ਆ।
ਹੁੰਦੀਆਂ ਗਾ। ਹਾਂ, ਛੋਟੀ ਜਿੰਨੇ ਲੰਮੇ ਹੁੰਦੇ ਆ।
ਨਹੀਂ ਨਹੀਂ, ਉਹ ਇਹ ਚੌਲ ਨਹੀਂ ਗੇ, ਇਹ ਦੂਜੇ ਟੁੱਟ ਭੱਜ ਬਣ ਜੂਗੀ, ਖੀਰ ਵਾਲੇ ਚੌਲ ਆ।
ਆਇਓ ਇਹ ਇਹ ਜ਼ਿਆਦਾ ਖਾਂਦੀ, ਇਹਨੂੰ ਜ਼ਿਆਦਾ ਪਤਾ ਹਨਾ।
ਹੂੰ
ਚੱਲ ਠੀਕ ਆ।
ਹਾਂ, ਸੇਲਾ ਚੌਲ ਹੁੰਦੇ ਇੱਕ ਤਾਂ
ਸੇਲਾ ਸੇਲਾ ਕਿਹੜੇ ਹੁੰਦੇ ਆ?
ਹੁੰਦੇ ਆ, ਲੈ ਤੁਹਾਨੂੰ ਪਤਾ ਹੀ ਨਹੀਂਗਾ, ਉਹ ਰਬੜ ਜੀ ਵਾਂਗੂ ਹੁੰਦੇ ਆ।
ਰਬੜ ਰਬੜ ਉਹ ਫਿਰ ਹੁੰਦੇ ਰਬੜ ਦੇ ਆ,
ਉਹ ਰਬੜ ਦੇ ਨਹੀਂ, ਉਹ ਸੇਲਾ ਵੱਜਦੇ ਆ।
ਸੇਲਾ ਵੱਜਦੇ ਹੈਗਾ।
ਸਾਡੇ ਅੱਡੋ ਅੱਡੀ ਬੋਲੀ ਦਾ ਫਰਕ ਹੈ।
ਹਾਂ,
ਤੇ ਲੈ ਉਹਨੂੰ ਸੇਲਿਆਂ ਨੂੰ ਕੀ
ਅਸਾਂ ਨੀ ਸੇਲਾ ਸੁਲਾ ਕਹੇ
ਸੇਲਾ ਮੈਂ ਤਾਂ ਆਪ ਇਹ ਤੋਂ ਸੁਣਿਆ ਗਾ, ਸੇਲਾ ਚੌਲ ਕਿਹੜੇ ਹੁੰਦੇ ਆ?
ਪੁੱਛ ਲੈ ਲੈ ਦੁਕਾਨ ਤੋਂ ਬੋਧੀ ਤੇ ਜਾ ਵੜੇ ਨਾ।
ਦੱਸੋ ਭਾਈ, ਤੁਹਾਡੇ ਤੁਹਾਨੂੰ ਕਿਸੇ ਨੂੰ ਪਤਾ ਵੀ ਸੇਲਾ ਚੌਲ ਕਿਹੜੇ ਹੁੰਦੇ, ਕਿਹੜੀ ਵੈਰਾਈਟੀ ਵੱਜਦੀ ਆ ਉਹ ਸੇਲਾ ਚੌਲ ਵਾਲੇ? ਕਿਤੇ ਕਸ਼ਮੀਰ ਕਸ਼ਮੂਰ ਤੋਂ ਤਾਂ ਨਹੀਂ ਆਉਂਦੇ? ਅੱਛੀ ਤੇਰੀ ਛਿੱਕ ਦੇ ਛਿੱਕ ਮਾ ਛਿੱਕ ਵੀ ਨਹੀਂ ਮਾਰਨੀ ਉਹਦੀ, ਭੈਣ ਬੰਦਾ ਗੱਜ ਕੇ ਛਿੱਕ ਮਾਰੇ ਮਾਤਾ,
ਇਹ ਦੇਖੀ ਜਿਵੇਂ ਬੱਕਰੀ ਕਾ
ਬੱਕਰੀ ਨਾ ਉਹ ਪੈੜੀ।
ਛਿੱਕ ਤਾਂ ਬੰਦਾ ਚੱਜ ਨਾਲ ਮਾਰ ਲੇ।
ਮਾਰ
ਆ ਜ਼ੋਰ ਦੀ ਮਾਰ ਛੀ।
ਗੁਆਂਢੀਆਂ ਨੂੰ ਸੁਣ ਜੇ ਵੀ ਛਿੱਕ ਮਾਰੀ ਹੈ।
ਹਾਂ, ਵਾਹਿਗੁਰੂ ਸੁਣੇ ਨਾ ਸੁਣੇ, ਛਿੱਕ ਸੁਣਨੀ ਚਾਹੀਦੀ ਹੈ।
ਓਹੋ
ਤੇਰੀ ਛਿੱਕ ਸੁਣਦੀ ਨਹੀਂ ਕਿ ਇਕੱਲਾ ਵਾਹਿਗੁਰੂ ਸੁਣਦਾ? ਬੈਠੇ ਬੈਠੇ ਨੂੰ ਐਂ ਜਾਂਦਾ ਵੀ ਇਹਨੂੰ ਪਤਾ ਨਹੀਂ ਕਿਉਂ ਵਾਹਿਗੁਰੂ ਯਾਦ ਆ ਗਿਆ। ਲਿਆ ਮੈਨੂੰ ਵੀ ਮੰਮੀ ਚਾਹ ਚੂ ਫੜਾ ਦੇ।
ਆਪਣੇ ਤਾਂ ਛੇਕ ਆਈਡੀ ਹੈ ਹੀ ਨਹੀਂ।
ਹੈਂ
ਹੂੰ
ਹੁਣ ਚਾਹ ਤਾਂ ਪੀ ਲਿਆ, ਬੰਦ ਤੋਂ ਦੇ ਅੱਧੀ ਇਹਨੂੰ।
ਹਲੋ,
ਇਹਦੇ ਕਿਹੜਾ ਪਸੰਦ ਆਉਣੀ ਆ?
ਇੱਥੋਂ ਦੀ ਆ ਗਈ।
ਇਹਦੇ ਨਹੀਂ ਪਸੰਦ ਆਉਣੀ।
ਮਾਂ ਮਾਲੀ ਨੂੰ ਹੋਰ ਭਾਬੀ
ਤੂੰ ਤਾਂ ਉਹਦਾ ਕਮਲਾ ਭਰਤਾ ਕਮਲਿਆ ਨੂੰ।
ਅੱਜ
ਇੰਨੀ ਚਾਹ ਨਹੀਂ ਪੀਂਦੇ।
ਹੁਣ ਸਾਰਾ ਦਿਨ ਆਰਾਮਦਾਰੀ ਕਰੀ
ਮਾਤਾ ਨੂੰ ਮਾਤਾ ਨੂੰ ਹੈਂ ਕੀ ਛੱਡਣਾ ਤੈਨੂੰ?
ਮੈਨੂੰ ਛੱਡ ਦਿਓ। ਹੂੰ ਚਾਹ
ਚਾਹ ਛੱਡਣਾ, ਰੱਖ ਲੈ ਫਿਰ, ਤੂੰ ਹੀ ਪੀ ਲਾ।
ਹੂੰ ਪੀ ਲਓ ਅੱਧੀ ਐ ਤਾਂ।
ਨਾ ਫਿਰ ਤੈਨੂੰ ਐ ਸਾਈਕਲ ਤੇ ਥਕੇਵਾਂ ਜਿਹਾ ਨਹੀਂ ਆਇਆ ਘਰੇ ਘਰੇ ਆਏ ਨੂੰ?
ਹੈ ਨਾ, ਮੈਨੂੰ ਤਾਂ ਨਹੀਂ ਆਇਆ।
ਆਇਆ ਹੈਂ
ਨਹੀਂ ਰਿਹਾ ਤਾਂ ਵਧ ਗਿਆ ਐਵੇਂ ਆ ਕੇ ਆ ਕੇ ਤਾਂ ਬੰਦ ਵੀ ਨਹੀਂ ਪਿਆ।
ਮੈਂ ਤਾਂ ਬਾਬੇ ਕਿਹੜੀ ਸੀ ਫਿਰਦੇ ਰਹੇ, ਤੜਕੇ ਛੇ ਵਜੇ ਜਾ ਵੜਦਾ ਸੀ।
ਹੁਣ ਮੈਂ ਵੀ ਜਾਣਾ ਸਾਈਕਲ ਤੇ ਨਾਨੀ।
ਹੈਂ
ਤੇ ਫਿਰ ਇਹਨੇ
ਇਹ ਕਹਿੰਦੀ ਹੁਣ ਮੈਨੂੰ ਮੈਨੂੰ ਮੈਂ ਨਹੀਂ ਕਹਿੰਦੀ ਵੀ ਤੂੰ ਆਏਂ ਜੋ, ਤੇ ਮੈਂ ਤਾਂ ਆਪ ਕਹਿੰਦੀ ਘੁੰਮਣਾ। ਮੈਂ ਕਿਹਾ ਫਿਰ ਬੀਬਾ ਘੁੰਮਣਾ ਤਾਂ ਮੈਂ ਕਿਹਾ ਸਾਈਕਲ ਦਾ ਮਾਰ ਲਾ ਪੈਡਲ ਤੇ ਘੁੰਮ ਲਾ।
ਘੁੰਮ ਲੈ।
ਵੀ ਹੁਣ ਐਵੇਂ ਕਹਿਦਾ ਭਾਈ, ਮੈਂ ਤੈਨੂੰ ਕਹਿਦਾ ਵੀ ਮੈਂ ਤੈਨੂੰ ਗੱਡੀ ਤੇ ਲੈ ਜੂ, ਹੈਲੀਕਾਪਟਰ ਤੇ ਚੜਾ ਲੂੰ ਤੇ ਤੈਨੂੰ ਮੋਟਰਸਾਈਕਲ ਤੇ ਚੜਾਉਣ ਜੋਗੇ ਵੀ ਪੈਸੇ ਹੈ ਨਹੀਂ ਮੇਰੇ
ਗੱਡੀ ਤੇ ਲੈ ਜੂ ਜਾਂ ਕਾਰ ਤੇ ਲੈ ਜੂ।
ਹੈਲੀਕਾਪਟਰ ਚੜਨਾ ਹੀ ਨਹੀਂ।
ਕੋਲੇ, ਤਾਂ ਸਿੱਧੀ ਜੀ ਗੱਲ ਹੈਗੀ। ਮੈਂ ਤਾਂ ਔਖਾ ਸੌਖਾ ਕਰਕੇ ਮੈਂ ਕਿਹਾ ਦਸ ਵੀਹ ਹਜ਼ਾਰ ਰੁਪਈਆ ਹੋਰ ਲਾ ਕੇ ਮੈਂ ਕਿਹਾ ਮੈਂ ਤਾਂ ਇੱਕ ਸਾਈਕਲ ਹੋਰ ਲਿਆ ਦਿੰਦਾ, ਮੈਂ ਪੱਚੀ ਦਾ ਲਿਆ ਦੂੰ, ਸਿੱਧੀ ਜੀ ਗੱਲ ਆ।
ਵੀਹ ਹਜ਼ਾਰ ਦਾ ਸਾਈਕਲ ਕਿਹੜਾ ਹੁੰਦਾ? ਪੱਚੀ ਦਾ ਕਿਹੜਾ ਹੁੰਦਾ?
ਮੈਂ ਸਾਈਕਲ ਲਿਆ ਕੇ ਦੇ ਸਕਦਾ ਮੈਂ ਤਾਂ ਇੱਕ ਹੋਰ, ਤੇ ਨਾਲ ਤੂੰ ਮਾਰ ਲਿਆ ਕਰ ਪੈਡਲ ਗਣੇ।
ਐਡਾ ਹੈ ਜਿਹੜਾ ਉਧਰ ਪਿਆ ਉਹ ਲੋਟ ਕਰਾ ਲੂ।
ਸਹੀ ਆ, ਬਿਹਾਰੀ ਆ ਗੱਲ।
ਹਾਂ,
ਨਹੀਂ ਯਾਰ।
ਹਾਂ ਚੱਲ ਫਿਰ ਹਜੂਰ ਸਾਹਿਬ ਮੱਥਾ ਟੇਕ ਕੇ ਆ ਕੇ ਹਜੂਰ ਸਾਹਿਬ ਤੋਂ ਯਾਤਰਾ ਚਾਲੂ ਕਰਾਂ।
ਪੀ ਲਾ ਤਾਂ ਚਾਹ ਠਰ ਜੂ।
ਆਹੋ।
ਪੰਦਰਾਂ ਵੀਹ ਦਿਨ ਇਹ ਤਾਂ ਮਹੀਨੇ ਤਾਂ ਮੈਂ ਹਜੂਰ ਸਾਹਿਬ ਹੀ ਪਹੁੰਚਾਊਗੀ ਮੈਨੂੰ।
ਇਹਦੀਆਂ ਤਾਂ ਊਂ ਲੱਤਾਂ ਦੁਖਦੀਆਂ, ਫਿਰ ਤਾਂ ਆਪਦੇ ਗਈਆਂ ਲੱਤਾਂ ਤਾਂ।
ਹਾਂ, ਲੱਤਾਂ ਲੁੱਤਾਂ ਕੋਈ ਉਹ ਨੀ ਗਾ, ਠੀਕ ਆ ਵੀ ਹਾਂ ਮੁੜ ਕੇ ਕਹਦੇ ਲੱਤਾਂ ਦੁਖਦੀਆਂ, ਲੱਤਾਂ ਨੱਪਣੀਆਂ।
ਪੁੱਤ ਮੱਖੀ ਪਈ,
ਲਿਆਓ ਮੈਨੂੰ ਚਾਹ ਫੜਾਓ, ਨਹੀਂ ਪੀਣੀ ਤਾਂ ਤੁਸੀਂ।
ਮੱਖੀ ਪਈ ਜੂ, ਫੜਾ ਦੇ।
ਨਹੀਂ ਪਈ ਹਜੇ, ਪਈ ਨਹੀਂ।
ਬਸ ਪਾ ਦੋਗੇ।
ਪੀ ਲਾ ਤੂੰ ਘੱਟ ਜਿਹੜੀ ਪੀਣੀ ਆ।
ਕੌਲਿਆਂ 'ਚ ਚਾਹ ਪੀਦੀ ਆ ਭਾਈ, ਹੈਂ ਪਿੰਡਾਂ ਦਾ ਰੰਗ ਮਾਹੌਲ।
ਉੱਥੇ ਕੱਪੀਆਂ
ਬਸ ਰੱਜ ਗਏ।
ਤੂੰ ਭਰ ਲਾ ਦੋ ਪਟਾਣੀਆਂ ਭਰਨੀਆਂ ਆਈਆਂ, ਮੈਂ ਗੱਲਬਾਤ ਇੱਕ ਮਿੰਟ ਕਰ ਲਾਂ। ਤੇ ਬਾਕੀ ਭਾਈ ਉਹੀ ਪਿੰਡਾਂ ਦਾ ਦੇਸੀ ਪਰਦੇਸੀ ਜਾਂ ਮਾਹੌਲ ਤੁਸੀਂ ਦੇਖੀ ਜਾਂਦੇ ਹੋ, ਤੁਹਾਡੇ ਨਾਲ ਅਕਸਰ ਸਾਂਝਾ ਕਰਦੇ ਰਹਿੰਦੇ ਹਾਂ ਅਸੀਂ। ਗਾਲ ਗੱਪੇ ਤੋਂ ਰਹਿਤ ਜਿਹੜਾ ਤੁਸੀਂ ਘਰ ਪਰਿਵਾਰ ਤੋਂ
ਇੰਨਾ ਮਿੱਠਾ,
ਹੈਂ।
ਘਰ ਪਰਿਵਾਰ ਦੇ ਵਿੱਚ ਬਹਿ ਕੇ ਦੇਖ ਸਕਦੇ ਹੋ, ਸੁਣ
ਮਿੱਠਾ ਜਿੰਨਾ
ਨਾ ਤਾਂ ਕਿਹੜਾ ਮਿੱਠਾ ਗਾ।
ਸਕਦੇ ਹੋਗੇ। ਤੇ ਬੇਬੇ ਐਂ ਝਾਕੀ ਜਾਂਦੀ ਹੈ ਵੀ ਇਹ ਕਿਹਦੇ ਨਾਲ ਗੱਲਾਂ ਕਰੀ ਜਾਂਦੇ, ਕਿਵੇਂ ਦੀ ਵੀਡੀਓ ਬਣਾਈ ਜਾਂਦੇ, ਵਿੱਚ ਫੋਟੋ ਆਈ ਵੀ ਜਾਂਦੀ ਹੈ ਕਿ ਨਹੀਂ ਆਈ ਜਾਂਦੀ। ਬੇਬੇ ਆਹੀ ਕੁਛ ਚੱਲੀ ਜਾਂਦਾ ਤੇਰੇ ਦਿਮਾਗ 'ਚ ਹੈਂ?
ਹੂੰ ਆ ਮੈਂ ਤਾਂ ਦੀਂਦਾ ਤਾਂ ਹੈ ਨਹੀਂ, ਮੈਂ ਕਿਹਦੇ ਨਾਲ ਗੱਲਾਂ ਕਰੀ ਜਾਂਦਾ।
ਮੈਂ ਬਸ ਆਈ ਆ, ਮੈਂ ਤਾਂ ਅੰਤਰ ਧਿਆਨ ਹੋ ਕੇ ਬਹਿ ਨਾ ਹੁੰਦਾ, ਫਿਰ ਆਪਸ ਵਿੱਚ ਗੱਲਾਂ ਬਾਤਾਂ ਮਾਰੀ ਜਾਂਦਾ ਰਹਿਣਾ ਬੇਬੇ ਮੈਂ ਤਾਂ।
ਕਮਲੀ ਦੀ ਜਾਂ ਰੱਬ ਜਾਣੇ ਜਾਂ ਕਮਲੀ ਜਾਣੇ।
ਹਾਂ, ਇੱਥੇ ਰੱਬ ਵੀ ਮੇਰਾ, ਕਮਲੀ ਵੀ ਮੇਰੀ। ਕਿਉਂ ਬਾਈ?
ਕੁੜੀ ਹੋਊਗੀ।
ਕੀ
ਉਦੋਂ ਜਿਹੜਾ ਕਿਹਾ ਸੀਗਾ ਕਿੰਦੂ ਦੇ ਵਿਆਹ ਵੇਲੇ,
ਹੈ
ਕੁੜੀ ਆਊਗੀ।
ਨਹੀਂ, ਟੀਵੀ ਚ ਆਉਂਦਾ,
ਹਾਂ ਕੀ ਆਉਂਦਾ
ਅਸੀਂ ਨਾਟਕ ਵੇਖਦੇ ਹੁੰਦੇ ਆ।
ਟੀਵੀ ਚ ਆਉਂਦੀ ਹੈ।
ਨਾਟਕ
ਉਹ ਆਂਹਦੀ ਆਪਣੇ ਕਾਕਾ ਵੀਰਾ ਆ
ਗੁੱਡੀ ਆਊਗੀ ਕਹਿ
ਗੁੱਡੀ ਦਾ।
ਗੁੱਡੀ ਆਊਗੀ। ਨਿੱਕੀਆਂ ਨਿੱਕੀਆਂ ਅੱਖਾਂ ਕੁੜੀ ਦੀਆਂ।
ਨਹੀਂ ਮਾਂ ਬਣੀ ਜਾਂਦੀ
ਹੈਂ ਕੀ
ਤੇ ਫੇਰ ਕੀ ਆ, ਫੇਰ ਕੀ ਆ?
ਤੇ ਆਈ ਜੇ ਕਰੀ ਜਾਂਦੀ।
ਲੈ ਤੂੰ ਵੀ ਕਰ ਦੇ, ਕਿਵੇਂ ਦੇ ਕਰੀ ਜਾਂਦੀ ਆ ਇਹ ਭਾਈ। ਸਾਡੇ ਵਾਲੀਆਂ ਬੁੜੀਆਂ ਥੋੜ੍ਹੀਆਂ ਜਿਹੀਆਂ ਸੰਗਦੀਆਂ।
ਉਹ ਫਿਰ ਲੈ ਲੋ ਗੁੱਡੀ ਲੈ ਕੇ, ਮਾਂ ਨਾਨੀ ਦੀ ਢੂਹੀ ਦੁਖਦੀ ਹੈ, ਉਹ ਗੁੱਡੀ ਲੈ ਕੇ ਆਇਆ ਐਂ ਕਰਕੇ ਨਾ, ਨਾਨੀ ਰਾਮ, ਹਾਂ ਪੁੱਤ ਰਾਮ ਆ ਗਿਆ। ਇਹ ਮੇਰੀ ਗੁੱਡੀ ਬਹੁਤ ਸਿਆਣੀ ਹੈ, ਇਲਾਜ ਕਰਦੀ ਹੈ ਮੇਰੀ ਗੁੱਡੀ। ਫਿਰ ਹੋਰ ਗੁਆਂਢਣ ਸੁਣੀ ਜਾਂਦੀ ਹੈ ਬੇਟੀ ਮੇਰੇ ਵਰਗੀ, ਉਹ ਆਂਹਦੀ ਮੈਂ ਬੜੇ ਤੂੰ ਇਲਾਜ ਕਰਦੀ, ਉਹ ਰੱਬ ਕਰਦਾ, ਮੈਂ ਨਹੀਂ ਕਰਦੀ, ਉਹ ਰੱਬ ਕਰਦਾ। ਤੇਰੀ ਨਾਨੀ ਦੇ ਤਾਂ ਤੂੰ ਢੂਹੀ ਤੇ ਲਾਈ ਬੈਠੀ ਸੀ ਤੇ ਢੂਹੀ ਨਾਨੀ ਨੂੰ ਆਰਾਮ ਆ ਗਿਆ। ਨਹੀਂ ਨਹੀਂ, ਰੱਬ ਰਾਜ ਕਰਦਾ, ਮੈਂ ਨਹੀਂ ਕਰਦੀ। ਉਹ ਆਂਹਦੀ ਫਿਰ ਸਾਡੀ ਢੂਹੀ ਤੇ ਸਾਡੀ ਗੁੱਡੀ ਲਾ ਦੇ। ਮੈਂ ਫਿਰ ਉਹਦੇ ਘਰਾਂ ਵਾਲਾ ਭੈੜਾ, ਜੇ ਕੁੜੀ ਹੋ ਗਈ ਮੈਂ ਤੈਨੂੰ ਘਰੇ ਨਹੀਂ ਵੜਨ ਦੇਣਾ। ਉਹ ਵਿਚਾਰੀ ਰੋਂਦੀ ਹੈ, ਖਾਂਦੀ ਹੈ, ਗੁੱਡੀ ਹੋ ਜਾਂਦੀ ਹੈ ਫਿਰ।
ਫਿਰ ਉਹਨੂੰ ਕਿੱਥੇ ਸਿੱਟ ਕੇ ਆਉਂਦਾ? ਗੰਦੇ ਨਾਲੇ ਚ।
ਹਾਂ, ਲੈ ਜਾਂਦਾ ਪਾ ਕੇ ਤੌਲੀਏ ਜਿਹੇ ਪਾ
ਕਿਹੜੇ ਫਿਲਮ ਸੀ ਕੋਈ?
ਬਾਹਲਾ ਸੋਹਣਾ
ਕੇ ਲੈ ਜਾਂਦਾ ਗਾ।
ਹੂੰ ਹੂੰ
ਲਾਡਲੀਆਂ।
ਫਿਰ ਉਹ ਵਾਹਵਾ ਸੁੱਟ ਨਹੀਂ ਸੁੱਟਦਾ ਨਹੀਂ ਗਾ, ਭਰਾ ਨੇ ਲੈ ਲਈ ਫਿਰ।
ਦੂਜਾ ਭਰਾ ਲੈ ਲੈਂਦਾ
ਹੂੰ
ਨਾਨੀ ਕਿੱਥੇ ਵੇਖੋਗੇ ਅੱਜ ਤੁਸੀਂ ਜਾਓਗੇ ਫਿਰ?
ਤਾਈ।
ਲੈ
ਤੂੰ ਫਿਰ ਹੁਣ ਗੁੱਡੀ ਦੇਖ ਕੇ ਜਾ।
ਗੁੱਡੀ ਆਊਗੀ।
ਗੁੱਡੀ ਮੈਂ ਰੋਜ਼ ਹੀ ਵੇਹਨੀ ਹੈ, ਹੱਥ ਨੇ ਰੋਜ਼।
ਅੱਛਾ ਹੈਗੇ
ਹਲੋ ਗੁੱਡੀ।
ਨਾਟਕ ਹੈ ਕਿ ਫਿਲਮ ਹੈ?
ਹਾਂ, ਨਾਟਕ ਹੈ।
ਨਾਟਕ।
ਅੱਛਾ, ਕਿਹੜੇ ਕਿਹੜੇ ਚੈਨਲ ਤੇ ਆਉਂਦਾ ਹੁੰਦਾ?
ਇਹ ਸ਼ੁਭ ਇਹ ਅਸੀਂ YouTube ਤੇ ਵੇਖਦੇ ਹਾਂ। ਇਹ ਸ਼ੁਭ ਕੰਮ ਨਹੀਂ ਕਰਦੀ ਹਾਂ।
ਲਾ ਦੇ ਕੋਈ ਛੱਡ।
ਬਹੁਤ ਸੋਹਣੀ ਹੈ, ਪਤਲੀ ਜਿਹੀ ਕੁੜੀ, ਨਿੱਕੀ ਜਿਹੀ, ਐਡੀ ਸਾਰੀ ਉਹ ਤਾਂ ਤਾਂ ਗੁੱਤਾਂ ਜਿਹੀਆਂ ਕਰੀਆਂ,
ਹੂੰ ਹੂੰ
ਉਹਦਾ ਪਿਓ ਉਹਨੂੰ ਘਰੋਂ ਕੱਢ ਦਿੰਦਾ।
ਗੁੱਤਾਂ ਜਿਹੀਆਂ ਕਰੀਆਂ ਹੁੰਦੀਆਂ।
ਉਹ ਕਹਿੰਦਾ ਬੋਲ ਮੁੰਡਾ ਹੋਊਗਾ,
ਨਾਨਕੀ ਰਹਿੰਦੀ ਆ ਵਿਚਾਰੀ।
ਹੂੰ
ਗੁੱਡੀ ਆਊਗੀ।
ਗੁੱਡੀ ਆਊਗੀ ਉਹ ਕੁੜੀ ਆਦੀ ਨੀ, ਕੁੜੀ ਦਾ ਉਹ ਮੁੰਡਾ ਆਦੀ ਨੀ,
ਤੇ ਆਈ ਗੁੱਡੀ ਜਾਂਦੀ।
ਮੁੰਡਾ ਕਹਿੰਦੀ ਨੀ, ਕੁੜੀ ਆਂਦੀ, ਕੁੜੀ ਆਊਗੀ।
ਕੁੜੀ ਆ ਜਾਂਦੀ ਹੈ।
ਹੁਣ ਮੈਂ ਇੱਕ ਬੰਦੇ ਦੀ ਕਲਾਸ ਲਾਉਣ ਲੱਗਿਆ ਭਾਈ ਤੁਹਾਡੇ ਸਾਰਿਆਂ ਸਾਹਮਣੇ, ਤੇ ਤੁਸੀਂ ਮਾੜਾ ਜਿਹਾ ਦੱਸਿਓ ਵੀ ਮੇਰੀ ਕਲਾਸ ਲਾਉਣੀ ਜਾਇਜ਼ ਆ ਕਿ ਨਜਾਇਜ਼ ਹੈ, ਵੀ ਸਹੀ ਆ ਕਿ ਗਲਤ ਆ।
ਨਜਾਇਜ਼ ਆ।
ਇੱਧਰ ਮੰਮੀ ਬੈਠੀ ਆ, ਤੁਸੀਂ ਚੰਗੀ ਤਰ੍ਹਾਂ ਮੰਮੀ ਤੇ ਨਿਗਾਹ ਮਾਰੋ। ਇੱਧਰ ਨਾਨੀ ਬੈਠੀ ਆ, ਤੁਸੀਂ ਚੰਗੀ ਤਰ੍ਹਾਂ ਨਾਨੀ ਤੇ ਨਿਗਾਹ ਮਾਰੋ। ਤੇ ਇੱਧਰਲੇ ਪਾਸੇ ਆ ਬੇਅੰਤ ਕੌਰ ਬੈਠੀ ਹੈਗੀ, ਚੰਗੀ ਤਰ੍ਹਾਂ ਆ ਚੱਲ ਤੇ ਇਹ ਤੇ ਨਿਗਾਹ ਮਾਰੋ।
ਨਹੀਂ, ਮੇਰੀ ਔਰਤ ਬੈਠੀ।
ਹੁਣ ਮਾਤਾ ਨੇ ਵੀ ਸਿਰ ਕੱਜਿਆ, ਬੇਬੇ ਨੇ ਵੀ ਕੱਜਿਆ ਤੇ ਮੈਂ ਵੀ ਕੱਜਿਆ, ਤੇ ਆਹਾ
ਮੈਂ ਕੈਸੀ ਨਹਾਉਣਾ ਹੈ?
ਨਹਾਉਣ ਨਾ ਹਜੇ ਹਨਾ ਕਿਸੇ ਨੇ ਰਾਤੀ ਤਾਂ ਨਹੀਂ। ਤੇ ਵੀ
ਜਾਨੀ ਆ, ਮੈਂ ਚਾਹ ਪੀਣ ਆਈ ਸੀ।
ਪੀ ਲੈ ਤਾਂ ਭਰ ਲਾ ਘੁੱਟ ਹੁਣ।
ਮੈਂ ਹਜ਼ਾਰਾਂ ਵਾਰੀ ਇਹ ਗੱਲ ਕਹਿਣਾ ਹੁੰਦਾ, ਇਹਨੂੰ ਮੈਂ ਇਹ ਵੀ ਕਿਹਾ ਸੀ, ਮੈਂ ਕਿਹਾ ਵੀ ਚੱਲ ਦਮਾਲਾ ਬੰਨਣ
ਹਾਂ, ਨਹੀਂ, ਆ ਲਖਵਿੰਦਰ ਵਾਸਤੇ ਰੱਖੀ ਹੈ ਮੈਂ,
ਹੈਂ, ਇਹ
ਲੱਗ ਜੇ ਹਨਾ, ਵੀ
ਲਖਵਿੰਦਰ ਵਾਸਤੇ ਰੱਖੀ ਹੈ, ਪੀਣਗੇ।
ਪੀਂਦਾ ਨਹੀਂ।
ਬੰਦਾ ਚੱਲ ਸੋਹਣਾ ਲੱਗਦਾ ਸਿਰ ਢਕਿਆ ਹੋਵੇ, ਕੱਜਿਆ ਹੋਵੇ।
ਚਾਹ ਦੱਸੋ। ਪੀ ਲੋ, ਪੀ ਲੋ।
ਮੈਂ ਤੜਕੇ ਵੀਡੀਓ ਤਾਂ ਨਹੀਂ ਸਟਾਰਟ ਕੀਤੀ ਸੀਗੀ, ਬੰਗੇ ਬੁੰਗੇ ਬੈੱਡ ਬੁੱਡ ਲਾਉਂਦੇ ਟਰਾਲੀ ਤੁਹਾਨੂੰ ਛੱਡਦੇ ਥੋੜ੍ਹਾ ਜਿਹਾ ਸੀਨ ਜੇ ਤਾਂ ਕਲੈਕਟ ਕੀਤੇ ਸੀ, ਆਪਦਾ ਫੇਸ ਨਹੀਂ ਵਿੱਚ ਲਿਆਂਦਾ ਕਿਉਂਕਿ ਉਦੋਂ ਮੇਰੇ ਪਰਨਾ ਨਹੀਂ ਬੰਨਿਆ ਸੀਗਾ, ਤਾਂ ਕਰਕੇ ਬੰਨ ਗਿਆ। ਸਿਰ ਤੇ ਚੁੰਨੀ ਲੈ ਕੇ ਜਾਂ ਮੈਂ ਦੱਸਤਾ ਤੈਨੂੰ, ਨਾਲੇ ਉਹ ਰੱਖਿਆ ਕਰ ਐਂ ਜੇ ਕੀ ਝਾਕਦੀ ਹੈਗੀ ਕਿਹਨੇ। ਮੈਂ ਸਹੀ, ਮੈਂ ਕੁਛ ਮਾੜਾ ਤਾਂ ਨਹੀਂ ਕਿਹਾ ਬੇਬੇ?
ਨਹੀਂ, ਸਿਰ ਤੇ ਚੁੰਨੀ ਜ਼ਰੂਰੀ
ਮੈਂ ਕੁਛ ਮਾੜਾ ਤਾਂ ਨਹੀਂ ਕਿਹਾ?
ਚੁੰਨੀ ਚੁੰਨੀ ਤਾਂ ਲੈਣੀ ਚਾਹੀਦੀ ਹੈ।
ਵੀ ਭੈੜਾ ਲੱਗਦਾ।
ਉਹਦਾ ਬੋਰੀ ਨੂੰ ਮੈਨੂੰ ਥਾਣੇਦਾਰ ਆਦਾ
ਨਇਆ ਨਹੀਂ ਵੀ।
ਬੋਲ ਹੁਣ ਕੀ ਬਿਆਨਬਾਜ਼ੀ ਆਦੀ ਕਰਨਾ ਚਾਹੁੰਦੀ ਆ? ਹੁਣ ਕਿਉਂ ਚੁੱਪ ਜੇ ਕਰ ਗਈ?
ਥਾਣੇਦਾਰ ਕੀ ਆਦਾ?
ਬੋਲਣ ਨੂੰ ਕੁਛ ਉਹਦੇ ਵਿੱਚ ਹੀ ਨਹੀਂ।
ਆਦਾ ਚੁੰਨੀ, ਉਹ ਆਦਾ ਵੀ ਬਲਜੀਤ ਕਿੱਥੇ?
ਨਹੀਂ, ਉਹ ਤਾਂ ਉਹ ਆਏ ਕਹਿੰਦੇ ਸੀਗੇ, ਉਹ ਤਾਂ ਲੈਣ ਆਏ ਸੀ ਹਜੂਰ ਸਾਹਿਬ ਤੋਂ।
ਮੈਂ ਕਿਹਾ ਵੀ ਲੋ, ਉਹ ਤਾਂ ਖੇਤ ਗਿਆ। ਫੇਰ ਆਦਾ ਮਾਸੀ ਕਿ ਮੈਂ ਕਦੇ ਮਾਸੀ ਆ ਹੁੰਦਾ ਕਦੇ। ਮੈਂ ਕਿਹਾ ਭਾਈ ਬੋਰੀ ਤਾਂ ਉਹ ਪਈ ਆ। ਬਸ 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 ਆਏ
ਉਹ ਮੇਰਾ ਸਾਈਕਲ ਵੀ ਉਹ ਸਿੱਟ ਕੇ ਗਏ ਸੀ ਮੇਰਾ।
ਹਾਂ।
ਉਹੀ ਸੁੱਟ ਗਿਆ।
ਐ ਨਹੀਂ ਯਾਰ, ਉਹਨਾਂ ਨੂੰ ਕਹਿਣਾ ਸੀਗਾ ਮੇਰਾ ਸਾਈਕਲ ਬੋਚ ਕਿਤੇ ਨੇ ਰੱਖਣਾ ਸੀਗਾ।
ਨਹੀਂ, ਆਏ ਪਾਸੇ ਲਾਇਆ ਹੈ।
ਸਾਈਕਲ ਗੱਟੇ ਦੇ ਉੱਤੇ ਮੁੱਦਾ ਜਿਹਾ ਬਾਵਾ ਮਾਰ ਗਏ ਸੀ। ਉਹ ਮੈਂ ਰਾਤ ਆਉਣ ਸਾਰ ਦੇਖਿਆ, ਮੈਂ ਬਾਰਾਂ ਇੱਕ ਵਜੇ ਪਹਿਲਾਂ ਆ ਕੇ ਸਾਈਕਲ ਹੀ ਦੇਖਿਆ ਸੀਗਾ। ਤੇ ਹੁਣ ਬਾਕੀ ਆਪਾਂ ਚੱਲਦੇ ਹਾਂ ਬਸ, ਪਹਿਲਾਂ ਜਿਹੜਾ ਹੈਗਾ ਸਾਈਕਲ ਵਾਸ਼ ਕਰਕੇ ਲਿਆਉਂਦੇ ਹਾਂ। ਆ ਵੀ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਚੈਨ ਨੂੰ ਜਿਹੜਾ ਤੇਲ ਤੂਲ ਦਿੰਦੇ ਆ ਉਹ ਵਿੱਚ ਪਾਇਆ ਹੋਇਆ ਸੀਗਾ, ਉਹ ਡੁੱਲਣ ਕਰਕੇ ਮਿੱਟੀ ਮੁੱਟੀ ਲੱਗਣ ਕਰਕੇ ਇਹ ਵੀ ਸਾਰਾ ਹੋਇਆ ਪਿਆ। ਤੇ ਇਹਦਾ ਵੀ ਹਾਲ ਤੁਸੀਂ ਦੇਖ ਸਕਦੇ ਹੋ ਚੈਨ ਸੈੱਟਾਂ ਦਾ, ਖੇਤ ਖੂਤ ਕਈ ਗੇੜੇ ਲਾਏ ਸੀਗੇ ਤੇ ਉੱਥੋਂ ਰੇਤਾ ਮਿੱਟੀ ਜਿਹੜਾ ਹੈਗਾ ਖਾਸਾ ਪੈ ਗਿਆ। ਤੇ ਇਹਨੂੰ ਧੋ ਧਾ ਕੇ ਉਦੋਂ ਬਾਅਦ ਇਹਨੂੰ ਚੈਨ ਉਹ ਆਪਣੇ ਦਿੰਨੇ ਆ ਭਾਈ, ਇਸ ਤੇ ਤੇਲ ਤੂਲ ਦੇਵਾਂਗੇ ਫਿਰ ਇਹਨੂੰ। ਬਸ ਆਏਂ ਆ, ਊਂ ਤਾਂ ਘਰੇ ਵੀ ਧੋਲ ਕੇ, ਪਰ ਆ ਜਿਹੜਾ ਤੇਲ ਤੂਲ ਜਿਹਾ ਹੈਗਾ ਚੰਗੀ ਤਰ੍ਹਾਂ ਮਿੱਟੀ ਨੂੰ ਘਟਾ ਜਿਹਾ ਲੈ ਜੂਗਾ, ਉੱਥੋਂ ਧਵਾ ਕੇ ਲਿਆਉਂਦੇ ਆ ਕਰਾਂ ਜੀ। ਮੈਂ ਸਾਈਡ ਤੇ ਬਹਿ ਗਿਆ ਭਾਈ, ਤੇ ਮੈਂ ਕਿਹਾ ਹਾਂ ਆਪਣੇ ਸਾਈਕਲ ਟੀਮ ਦੇ ਵਿੱਚ ਹਾਂ ਨਵੀਂ ਭਰਤੀ ਹੋਈ ਹੈ, ਕਹਿੰਦੇ ਕਹਿੰਦੇ ਮੈਂ ਸਾਈਕਲ ਚਲਾ ਕੇ ਦੇਖਣਾ ਗਾ। ਹਾਂ ਚੱਲ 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 ਦੇਖਦੇ ਆ, ਸਾਈਕਲ ਚਲਾਉਣਾ ਕਿਤੇ ਸੌਖਾ ਪਿਆ, ਖਾਲਾ ਜੀ ਦਾ ਵਾੜਾ ਇਹ।
ਖਾਲਾ ਜੀ ਦਾ ਲਾਲਾ ਹੈ।
ਤੇ ਉਹ ਆ ਲਿਆ ਅੱਗੇ ਬਈ, ਜਾ ਰਹੇ ਆ ਸਰਵਿਸ ਸਟੇਸ਼ਨ ਤੇ ਇਹਦੀ ਸਰਵਿਸ ਕਰਨ ਵਾਸਤੇ। ਉਹ ਕੀ ਕਰੀ ਜਾਂਦਾ? Hello, good morning.
उतर जा नीचे। आए ले लखा लखा रही है, लखा चला के देख दे।
ਆਏ ਆਏ ਉੱਤਰ ਜੇ ਬੱਲੇ ਉਤਰੇ,
ले
ਬੱਲੇ ਉਤਰੇ।
ले उतरे चाचू भी आने दोनों खड़े हो।
ਚਾਹ ਨਹੀਂ ਯਾਰ, ਮੈਂ ਨਿੰਬੂ ਪਾਣੀ ਪੀਣਾ।
नींबू पानी पिया था, नींबू पानी पड़े ਸਾਡੇ ਕੋਲ।
ਲੈ ਬਈ, ਉਹ ਬੱਲੇ ਕਾਕਿਆ ਤੇਰੇ, ਕੀ ਹਾਲ ਆ?
ਠੀਕ ਵਧੀਆ।
ਕੀ ਬਣਦਾ?
ਡੀਜ਼ਲ ਲੈਣਾ।
ਲੈ ਕੇ ਜਾ ਫਿਰ।
ਹੋਰ ਫਿਰ
ਬਸ ਕੁਛ ਨਹੀਂ, ਮੈਂ ਸਾਈਕਲ ਧਵਾਉਣ ਆਇਆ ਸੀ,
ਸਾਈਕਲ ਦੇਖਿਆ ਉੱਤੇ ਸੀ ਇਹਨੇ।
ਸਾਈਕਲ ਧਵਾਉਣ ਆਇਆ ਸੀ।
ਘੁਮਾਉਣਾ ਸੀ ਤੇ ਘਰੇ ਧੋ ਲੈਂਦੇ ਨਾ।
ਹਾਂ ਯਾਰ ਬਾਈ ਯਾਰ ਫੇਰ ਉਹੀ ਗੱਲਾਂ।
ਪਰ ਡੈਕੋਰੇਸ਼ਨ ਬਣਾਉਂਦੀ ਹੈ
ਇਹ ਡਿਟੇਲਿੰਗ ਡਿਟੇਲਿੰਗ ਦਾ ਕੀ ਮਤਲਬ ਹੈ?
ਬਾਈ। ਡੀਜ਼ਲ ਪਾਇਆ।
ਇਹ ਡਿਟੇਲਿੰਗ ਕਰਾ ਕੇ ਲੈਣੀ ਹੈ ਚੰਗੀ ਤਰ੍ਹਾਂ। ਇੱਥੋਂ ਪਵਾ ਲਾ, ਇਧਰੋਂ ਪਾ ਦੇ। ਹੋਰ ਫਿਰ ਕਿੱਥੇ ਕੰਮ ਕਰਦਾ ਹੈ?
ਠੀਕ ਹੈ ਜੀ, ਵਧੀਆ। ਕਿੰਨੇ ਦੀ ਹੈ? ਜਾ ਤੇਲ ਪਾ ਕੇ।
ਡਿਟੇਲਿੰਗ ਮੌਂਕੀ ਵਾਲੇ ਕਰੀ ਜਾਂਦੇ ਵੀ ਪੀ ਪੀ ਐਫ। ਕਿਹੜੀ ਗੱਡੀ ਆ ਇਹ?
E V nine Mahindra.
E ਵੀ ਨੌਂ ਮਹਿੰਦਰਾ ਹੈ। ਕਾਚੀ ਕਢਾਈ ਲੱਗਦੀ ਹੈ ਮੈਨੂੰ ਇਹ ਵੀ। ਛੱਤ ਤੇ ਲਾਉਣਗੇ ਇਹ ਸੀਟ।
ਹਾਂਜੀ, ਔਰ ਪੰਜ ਦਿਨ ਪਹਿਲੇ ਲੈ ਕੇ ਆਇਆ।
ਅੰਦਰ ਰੇਤਾ ਮਿੱਟੀ ਘੱਟਾ ਨਾ ਜਾਵੜੇ ਬਈ, ਤਾਂ ਕਰਕੇ ਮੈਨੇਜਰ ਸਾਹਿਬ ਵੀ ਹੈਗੇ ਆ ਜਿਹੜੇ ਗੇਟ ਖੋਲਣ ਤੋਂ ਬੰਦਸ਼ ਕਰ ਰਹੇ ਆ। ਹੈ ਇਹ ਧਰ ਦੋ ਧਰ ਦੋ ਧਰ ਦੋ ਧਰ ਦੋ, ਇੰਨਾ ਸਮਾਂ ਉਹ ਚੜ ਗਿਆ ਕਿਉਂ ਦਾ। ਆਪਣਾ ਯਾਰ ਸਾਈਕਲ ਹੀ ਦਵਾ ਦੇ।
ਲਿਓ ਪੰਜਾਬ ਵਾਲੀ ਸਾਈਕਲ ਵਾਸ਼ ਕਰਦੇ ਨੇ।
ਆ ਗਾੜੀ ਵਾਸ਼ ਕਰਨੀ ਹੈ ਕੋਈ। ਉਹ ਦੂਜਾ ਕਿੱਧਰ ਗਿਆ ਜਿਹੜਾ ਕਿਹੜਾ ਪ- ਪੁਰਾਣਾ ਮੁੰਡਾ ਸੀਗਾ ਇੱਥੇ?
ਉਹ ਨਾਰਾਇਣ,
ਨਾਰਾਇਣ ਨਹੀਂ, ਹੋਰ ਨਾਰਾਇਣ ਸੀਗਾ, ਕਿਹੜਾ ਸੀਗਾ?
ਨਾਰਾਇਣ ਤਾਂ ਛੱਡ ਗਿਆ।
ਨਾਰਾਇਣ ਨਹੀਂ, ਇੱਕ ਹੋਰ ਸੀਗਾ।
ਦੂਸਰਾ ਦਾ ਇੱਕ ਉਹ ਜਿਹੜਾ ਉਹ ਬਾਹਰ ਦਾ ਸੀ ਜਿਹੜਾ
ਹਾਂ, ਇਹਦੇ ਨਾਲ ਜਿਹੜੇ ਹੂੰ
ਪ੍ਰੀਤਮ ਦਾ ਨਹੀਂ ਸੀ।
ਕਿਹੜਾ ऐसे मानो फॉर्च्यूनर खड़ी है आपके पास, पर फॉर्च्यूनर खड़ी है, मर्सडी खड़ी है, ऐसे चमका दो उसको। मर्सडी मान के चलो कि नहीं उसको हमारी तो। ਮੈਂ ਕਿਹਾ ਮਰਸਡੀ ਮੰਨ ਕੇ ਚੱਲ ਮੇਰੀ ਤਾਂ ਇਹ ਇਹ ਆਪਣੇ ਕਰ ਦੇਣੀ ਆ ਰੱਖ ਕੇ ਦੀ ਆਪਣੇ ਸਾਈਕਲ ਦੀ ਬਈ।
ਸਿੰਪਲ ਪਾਣੀ ਮਾਰਦਾ ਹੁਣ ਇਹਦੇ ਮਾਰਦੇ ਆ ਫੋਮ ਵਾਸ਼। ਬਸ ਸੀਟ ਕਵਰ ਪੇ ਮਤ ਮਾਰ। ਮਾਰਦੇ ਝੱਗ ਜੀ ਤੇਰੀ। ਫੋਮ ਵਾਸ਼ ਹਲਕੀ ਹੈ ਤੇਰੀ, ਝੱਗ ਜੀ ਨਹੀਂ ਬਣਾਉਂਦਾ ਚੰਗੀ ਤਰ੍ਹਾਂ। ਆਏ ਕਰੀਆਂ ਰਿਮ ਇਹਦੀ, ਇਹਦਾ ਨਾ ਮੈਂ ਰਿਮ ਰੂਮ ਹੋਏ ਚੰਗੀ ਤਰ੍ਹਾਂ ਕਾਲੇ ਕਰਦੀ, ਚੱਕੇ ਚੁੱਕੇ ਜੇ ब्लैक ब्लैक निकाल देना, तारों वगैरह पे सारे पे अच्छे से मार देना। पकड़ लेता हूँ पकड़ लेता हूँ पकड़। अकेला ऊपर ऊपर नहीं, इसके अंदर वाली साइड ना, इस साइड भी मारना अच्छे से, कोई साइड रह ना जाए, ऊपर ऊपर नहीं मारना। ਓ ਫੁੱਲ ਕਰਾ ਲਾ ਬਾਈ। ਸੁਣਦੇ ਹੁਣ ਉੱਥੇ ਖੜਾ ਹੀ ਤੇਲ ਮਿਣੀ ਜਾਂਦਾਗਾ ਬਾਈ ਜਗਜੀਤ ਭਾਈ ਆਪਣੇ ਪਿੰਡੋਂ। ਸਾਫ ਜਿਹਾ ਲਾ ਲਿਆ ਤੋਲਗਾ ਚੋਬਰਾ ਤੇ ਕਰਦੇ ਇਹਨੂੰ ਸਾਫ ਭਾਈ।
मारूंगा।
ਬਾਈ ਕਹਿੰਦਾ ਟਾਇਰ ਪਾਲਿਸ਼ ਮਾਰ ਦੇ ਇਸ ਤੇ, ਟਾਇਰ ਪਾਲਿਸ਼ ਯਾਰ ਡਸਟ ਪਕੜੇਗੀ।
लास्ट पकड़ेगी।
हाँ, और कुछ होगा नहीं आपके पास मारने के लिए,
और तो कुछ नहीं है।
ये जहाँ पे मारते ये पाइप के नीचे। ਲਓ ਜੀ, ਹੋ ਗਿਆ ਆਪਣਾ ਸਾਈਕਲ ਡਨ। ਟਾਇਰਾਂ ਤੇ ਜਿਹੜੀ ਹੈਗੀ ਹੈ ਕੈਮੀਕਲ ਜਿਹਾ ਸੀ ਭਾਈ ਇਹਨਾਂ ਕੋਲੇ, ਉਹ ਮਾਰ ਲਿਆ ਥੋੜ੍ਹੀ ਜਿਹੀ, ਉਹਦੇ ਨਾਲ ਇਹ ਜਿਹੜੀ ਚਮਕ ਆ ਗਈ। ਤੇ thank you so much ਮਿੱਤਰਾ, thank you. ਰੱਬ ਤੇਰੀਆਂ ਲੰਮੀਆਂ ਜਿਹੜੀਆਂ ਹੈਗੀਆਂ ਉਮਰਾਂ ਕਰੇ। ਹੈਂ, ਚੱਲਦੇ ਆ ਹੁਣ ਭਾਈ ਆਪਾਂ, ਬਾਕੀ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਫੇਰ ਕਰਦੇ ਆ, ਖੇਤ ਜਾਵਾਂਗੇ ਹੁਣ। ਪੱਚੀ ਪੱਚੀ ਦਾ ਕਰ ਹੀ ਦੇ ਘੱਟੋ ਘੱਟ।
ठीक है।
ਤੀਹ ਹੋ ਗਈ।
हाँ।
ਲਓ ਜੀ, ਧੋਤਾ ਗਿਆ ਭਾਈ ਆਪਣਾ ਸਾਈਕਲ ਤੇ ਗੱਲ ਜੀ ਬਣ ਗਈ ਵਧੀਆ ਘੈਂਟ। ਹੁਣ ਜਦੋਂ ਕਾਲਾ ਕਾਲਾ ਆ ਮੂਹਰੋਂ ਉੱਤੋਂ ਦੀਂਦਾ ਚਮਕਦਾ ਜੇ, ਚਲਾਉਣ ਦਾ ਵੀ ਸਵਾਦ ਜਿਹਾ ਵੱਧ ਗਿਆ ਥੋੜਾ ਜਿਹਾ। ਤੇ ਬਾਕੀ ਹਵਾ ਘੱਟ ਸੀ, ਹਵਾ ਭਰਾ ਲਈ ਤੇ ਹੁਣ ਤੋਰੇ ਦੇ ਵਿੱਚ ਵੀ ਰੈਲਾ ਹੋ ਗਿਆ, ਹਵਾ ਜਮਾਂ ਹੀ ਪੰਜ ਦਸ ਹੀ ਸੀਗੀ ਮੂਹਰਲੇ ਟਾਇਰ 'ਚ ਤਾਂ।
ਚੋਰ ਫੜ ਲਿਆ ਭਾਈ, ਚੋਰ ਚੋਰ ਚੋਰ। ਉਹ ਤਾਇਆ ਤੂੰ ਇੱਧਰ ਰੋਟੀ ਖਾਈ ਜਾਂਦਾ ਗਾ ਤੇ ਇੱਧਰ ਦੇਖ ਲਾ, ਇੱਧਰ ਸਲਾਦ ਚੀਰੀ ਜਾਂਦਾ ਬੰਦਾ।
ਮੈਂ ਉਹ ਗੱਲ ਕਰਕੇ ਮੈਂ ਔਲੇ ਦਾ ਚਾਲੀ ਰੁਪਏ ਕਿ ਪੰਜਾਹ ਪੰਜਾਹ ਰੁਪਏ ਮਹਾ
ਪੰਜਾਹ ਰੁਪਏ ਸੱਤ ਚਾਲੀ ਲੈ ਲਾ,
ਆਪਾਂ ਤੀਹ ਵੀ ਲਾ ਦਾਂਗੇ।
ਤੀਹ ਵੀ ਲਿਆ ਦਾਂਗੇ ਪਏ ਆ ਇੰਨੇ ਕੁ ਦਾ। ਕਿੰਨੇ ਕਿਲੋ ਹੋਣਗੇ?
ਹੁਣ ਸੱਤ ਅੱਠ ਕਿਲੋ ਮੈਂ ਸਾਡੇ ਤਾਂ ਵਾਧੂ ਵਾਸਤੇ ਮੈਂ।
ਇੰਨੇ ਕੁ ਤਾਂ ਪਈ ਹੁਣ ਆਪਣੇ।
ਮਸੀਤ ਤੁਰੇ ਫਿਰਨੇ, ਦਿਲ 'ਚ ਪਾਪ ਰੱਖਣਾ, ਕਠੋਰ ਪਾਪ ਰੱਖਣਾ ਹੈ।
ਹੂੰ
ਉੱਥੇ ਤਾਂ ਸੇਵਾ ਕਰਨੀ ਨਹੀਂ, ਉੱਥੇ ਕਦੇ ਕਿੱਧਰ ਜਾ ਵੜੇ, ਕਿੱਧਰ ਜਾ ਕੇ ਮਾੜੇ ਕੰਮ ਤੇ ਪੈਸਾ ਲੱਗਦਾ, ਉਹ ਪੈਸਾ ਕਿਸੇ ਕੰਮ ਦਾ ਹੈ ਨਹੀਂਗਾ ਮਾਂ ਪਿਓ ਤੋਂ ਬਿਨਾਂ।
ਉਹ ਗੱਲ ਤਾਂ ਹੈ, ਬਿਲਕੁਲ ਬਿਲਕੁਲ।
ਕੀ ਗੱਲ ਤਾਂ ਸਰਦਾਰ ਜੀ? ਆਪਾਂ ਤਾਂ ਚੰਗੀ ਸਿੱਖਿਆ ਦਿੰਦੇ ਹਾਂ ਹਰੇਕ ਬੰਦੇ ਨੂੰ, ਕੋਈ ਲੈਂਦਾ ਨਹੀਂਗਾ।
ਹੂੰ ਇਹ ਸਹੀ ਗੱਲ ਆ।
ਹਾਂ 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 ਕੋਈ ਆਪਦੀ ਮਾਂ ਪਿਓ ਦੀ ਸੇਵਾ ਕਰੋ, ਉੱਥੇ ਬੰਦਾ ਤਰੂਗਾ। ਜ਼ਿਆਦਾ ਮੰਦਰ ਮਸੀਤਾਂ ਸਾਲਾ ਸਿਰ ਜਾਓ, ਮਾਤਾ ਦੇ ਜਾਓ, ਉੱਥੇ ਕੁਛ ਵੀ ਨਹੀਂਗਾ।
ਹੂੰ
ਇਹਨਾਂ ਦੀ ਸੇਵਾ ਕਰੋ, ਇਹਨਾਂ ਦੇ ਤੌਰ ਤੋਂ ਪੀਓ ਪੈਰ ਤੇ ਬੰਦਾ ਬਹਾਲ ਹੀ ਹੈ, ਸਮਝ ਲਓ। ਬੰਦਾ ਕਦੇ ਭੁੱਖਾ ਮਰਦਾ ਹੀ ਨਹੀਂਗਾ ਤੇ ਨਾ ਹੀ ਉਹਦਾ ਕੋਈ ਕੰਮ ਮੁੱਕੂਗਾ, ਸਦਾ ਰੁਪਈਆਂ 'ਚ ਖੇਡੂਗਾ।
ਹੂੰ
ਕਿ ਗਲਤ ਆ ਬਾਈ?
ਸਹੀ ਹੈ। ਨਹੀਂ ਹੁਣ ਤੇਰਾ ਘਰ ਘੁਰ ਹੈ ਨਹੀਂ ਫਿਰ?
ਘਰ ਹੈਗਾ ਜੀ, ਮੈਂ ਤਾਂ ਭਰਾ ਦੇ ਚੁੱਲ੍ਹਿਆਂ ਤਾਂ ਹੈਗਾ।
ਭਰਾ ਦੇ ਚੁੱਲ੍ਹੇ ਤੇ ਇੱਥੇ?
ਹਾਂ ਹਾਂ ਇੱਧਰ ਆ ਜਾਂਦਾ ਗਾ।
ਅੱਛਾ, ਕਿੱਥੇ ਜੇ ਆ ਫਿਰ ਘਰ ਤੁਹਾਡਾ?
ਕਿਹੜਾ ਜੀ?
ਹਾਂ
ਆਪਣਾ ਘਰ ਉਹ ਜਿੱਧਰ ਕਿੱਲੇ ਵਾਲੀ ਪਿੰਡ ਆ ਜੀ, ਪੱਠੇ ਤੋਂ ਪੱਠਾ ਟੱਪ ਕੇ ਹੈਗਾ, ਉੱਧਰ ਹੈਗਾ।
ਠੀਕ ਹੈ ਠੀਕ ਹੈ।
ਉੱਧਰ ਪਿੰਡ ਵੀ ਜਾ ਵੜਦਾ, ਇੱਧਰ ਵੀ ਆ ਜਾਂਦਾ, ਸਾਰਾ ਪਿੰਡ ਜਾਣਦਾ ਆਪਾਂ ਨੂੰ। ਆ ਇਹਨਾਂ ਦੇ ਆਪਣੇ ਆਹ, ਹਾਂ ਹਾਂ ਆ ਇਹਨਾਂ ਦੇ ਸਰਤੂਰ ਕੇ ਆ, ਸਾਰੇ ਜਾਣਦੇ ਆਪਾਂ ਨੂੰ।
ਹਾਂ ਹਾਂ ਮੈਨੂੰ ਪਤਾ ਹੈ, ਮੈਂ ਤਾਂ ਆ ਕੇ ਗਿਆ ਸੀ ਪਹਿਲਾਂ, ਤਾਂ ਹੀ ਤਾਂ ਤੈਨੂੰ ਮੈਂ ਬੁਲਾਇਆ। ਹੂੰ
ਮੈਂ ਕਿਹੜਾ ਜਾਣਦਾ ਗਾ, ਵਾਧੂ ਹੋ ਗਏ ਮੈਨੂੰ ਤਾਂ ਸਾਲ ਆਉਂਦੇ ਨੇ।
ਹੂੰ
ਤੇ ਇੱਧਰ ਬਾਈ ਪਿਆ, ਇਹ ਮੈਨੂੰ ਦੱਸਣ ਲੱਗ ਜਾਂਦਾ ਬਾਈ ਤਰਸੂਲ ਇਹਦਾ ਉਹ ਦੂਜਾ ਭਰਾ ਹੀ ਹੈ ਨਾ, ਕਹਿੰਦਾ ਜਾ ਸਰਦਾਰ ਕੋਲੇ ਮਾਰਿਆ ਗੇੜਾ, ਘਰੇ ਹੋਊਗਾ। ਉਹਨਾਂ ਦਾ ਕੁੱਤਾ ਰੱਖ ਰੱਖਿਆ ਜਲਮਨ ਹਨਾ ਬਾਈ, ਉਹ ਤੋਂ ਡਰ ਲੱਗਦਾ ਭਾਵੇਂ ਚੋ ਮੈਨੂੰ ਦੇਖੇ ਨਾ, ਰਾਖੀ ਦਾ ਖੜਕਾ ਸੁਣ ਭੱਜਿਆ ਹੀ ਜਾਂਦਾ ਗਾ।
ਹਾਂ ਹਾਂ ਠੀਕ ਹੈ।
ਲੈ ਬੇਬੇ ਜਿਉਂਦੀ ਰਹਿ ਭਾਈ।
ਠੀਕ ਹੈ, ਲੱਖ ਬਣ ਮੰਨਣਾ।
ਹਾਂ ਹਾਂ ਦੇਖ ਲੋਕੇ ਚੋਰ ਨਹੀਂ ਨਹੀਂ ਲੱਖ ਹੀ ਆਪਣੇ ਖਾਤਰ ਦੇਖਿਓ, ਜੇ ਇੱਕ ਦਾਣਾ ਨਾ ਆ ਵੀ ਲੱਖ ਆਪਣੇ ਖਾਤਰ ਕਹਿੰਦੇ ਜੀ, ਮਾਣ ਕਰਕੇ ਦੇ ਦੇ ਬੰਦਾ।
ਹਾਂ।
ਹੂੰ
ਲੋਕ ਚੋਰੀਆਂ ਠੱਗੀਆਂ ਕਰਦੇ। ਪਰਸੋਂ ਮੈਂ ਸਰਦਾਰ ਜਾਂਦਾ ਸੀਗਾ ਬਾਈ, ਉਹਦੇ ਕੋਲ ਗੱਟੇ ਸੀ ਗਵਾਰੇ ਦੇ, ਤੇ ਮੰਡੀ ਚੋਂ ਨਿਕਲੇ, ਮੰਡੀ ਚੋਰਾਂ ਦੀ ਹੈਗੀ ਆ, ਤੈਨੂੰ ਪਤਾ ਸਾਰੇ ਸਾਰੇ ਚਿੱਟਾ ਪੀਣ ਵਾਲੇ, ਨਸ਼ੇ ਕਰਨ ਵਾਲੇ, ਕੋਈ ਦਾਰੂ ਪੀਂਦੇ ਧਾਨ ਕੇ ਧੁਣ ਕੇ।
ਹੂੰ ਹੂੰ
ਤੇ ਸਰਦਾਰ ਨੇ ਤੇਰੇ ਯਾਰ ਨੇ ਛੱਡ ਰੱਖਿਆ ਡੈਕ ਤੇ ਫੁੱਲ ਲਾ ਰੱਖਿਆ ਗਾਣਾ, ਚਮਕੀਲੇ ਦੇ ਗਾਣੇ ਛੱਡ ਰੱਖੇ ਬਾਈ ਨੇ।
ਹੂੰ
ਉਹ ਉਹਨਾਂ ਨੇ ਪੰਜ ਮੋਟਰਸਾਈਕਲ ਤੇ ਸੀਸਾ ਲੱਗਿਆ ਨਹੀਂ ਸੀ ਟਰਾਲੀ, ਉਹਨਾਂ ਨੇ ਪੰਜ ਉਹਨਾਂ ਦੇ ਮੇਰੇ ਸਾਲਿਆਂ ਨੂੰ ਦੇਖ ਕਿੰਨੇ ਜਗਾੜੀ ਹੁੰਦੇ ਨੇ ਖਾਣ ਪੀਣ ਵਾਲੇ। ਉਹਨਾਂ ਨੇ ਦੇਖ ਲਿਆ ਵੀ ਬਾਈ ਦੇ ਟਰਾਲੀ ਤੇ ਸੀਸਾ ਨੀਗਾ, ਤੇ ਪਿੱਛੋਂ ਮੈਂ ਆਈ ਜਾਂਦਾ ਸੀਗਾ, ਪਿੱਛੋਂ ਮੈਂ ਆਈ ਜਾਂਦਾ ਸੀ ਤੇ ਮੇਰੀ ਚੈਨ ਉਤਰ ਗਈ। ਮੈਂ ਚੈਨ ਚੜਾਉਣ ਲੱਗਾ ਨਾ, ਮੇਰਾ ਕਿਤੇ ਧਿਆਨ ਪੈ ਗਿਆ, ਚੈਨ ਚੜਾਉਣ ਲੱਗਾ ਤੇ ਮੈਂ ਕਰੀ ਕੀ ਜਾਂਦੇ ਗੇ, ਤੇ ਬਾਈ ਪਿਸ਼ਾਬ ਸ਼ੂਬ ਕਰਕੇ ਤੇ ਡੈਕ ਚੱਲਦਾ ਰਹਿ ਗਿਆ, ਟਰਾ- ਟਰੈਕਟਰ ਵੀ ਸਟਾਰਟ, ਤੇ ਪਿਸ਼ਾਬ ਕਰਦੇ ਹੀ ਬੰਦਾ ਰਾਹ 'ਚ ਕੋਈ ਸੁੰਨੀ ਜਗ੍ਹਾ ਵੇਖ ਪਿਸ਼ਾਬ ਕਰਨ ਲੱਗਿਆ, ਤੇ ਮੈਂ ਯਾਰ ਮੈਨੂੰ ਲੱਗਦਾ ਇਹ ਸਾਲੇ ਕਰਨਗੇ ਕੰਮ। ਤੇ ਉਹ ਪਹਿਲਾਂ ਤਾਂ ਮੈਨੂੰ ਦੇਖੇ ਤਾਂ ਉਹਨਾਂ ਨੇ ਕਰਿਆ ਨਹੀਂ, ਜਦੋਂ ਬਾਈ ਨੇ ਟਰੈਕਟਰ ਸਟਾਰਟ ਕਰ ਲਿਆ, ਉਹਨਾਂ ਨੇ ਕੋਈ ਜਾਮਾ ਮੋਟਰਸਾਈਕਲ ਜਿਹਾ ਲਾ ਲਿਆ ਮਗਰ। ਤੇ ਮੈਂ ਕਿਹਾ ਭਾਵੇਂ ਲੱਕੜਾਂ ਕੋਲ ਇਹਨਾਂ ਕੋਲ ਸਾਧਨ ਵੀ ਵੱਡੇ ਵੱਡੇ ਹੁੰਦੇ ਆ ਮੇਰੇ ਸਾਲੇ ਕੋਲੇ, ਨਸ਼ਿਆਂ ਵਾਲਿਆਂ ਕੋਲੇ ਹਨਾ ਬਾਈ।
ਹੂੰ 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 ਹੂੰ
ਜਦੋਂ ਮੈਂ ਦੇਖਿਆ ਤਾਂ ਉਹਨਾਂ ਲਾਇਆ ਮਗਰ, ਤੇ ਉਹ ਗੱਟੇ ਲਾ ਲਏ ਗਵਾਰੇ ਦੇ, ਤੇ ਗੱਟੇ ਲਾ ਲਏ ਤੇ ਮੈਂ ਸਰਦਾਰ ਦੇ ਪਿੱਛੇ ਗਿਆ।
ਹੂੰ
ਹੁਣ ਮੇਰਾ ਤਾਂ ਟਰੈਕਟਰ ਦੇ ਬਰਾਬਰ ਨਹੀਂ ਕਰਦਾ ਬਾਈ, ਕਿ ਨਹੀਂ ਟਰੈਕਟਰ ਬਾਈ ਕੋਲੇ ਆਸ਼ਾ ਨਵਾਂ ਟਰੈਕਟਰ ਕਢਾਇਆ ਸੀ ਸਰਦਾਰ ਨੇ, ਤੇ ਉੱਡਾ ਜਾਵੇ ਸਰਦਾਰ ਨੇ ਐਂ ਕੰਮ ਉਹ ਪੁੱਤ ਨਾਲ ਵੀ ਕਮਲਿਆ ਜੱਟਾ ਤੂੰ ਭਾਵੇਂ ਪਿੱਛੇ ਤਾਂ ਦੇਖ ਲੈ ਵੀ ਕੀ ਕੁਛ ਆਈ ਜਾਂਦਾ, ਸਾਹ ਜਾਣ ਆਉਂਦੇ ਆ ਕਿ ਕੀ ਕੁਛ ਕਰੀ ਜਾਂਦੇ ਬੰਦੇ।
ਹੂੰ ਸਹੀ ਗੱਲ ਆ। ਹੂੰ
ਐਂ ਛੱਡ ਰੱਖਿਆ ਗਾਣੇ ਪੂਰੀ ਲਾ ਰੱਖੇ ਤਾਕੜ ਬਾਈ ਨੇ। ਤੇ ਮੈਂ ਸਰਦਾਰ ਜੀ ਖੜ ਜੋ, ਆਪਦਾ ਮਾਜਾ ਸੰਭਾਲ ਲਓ, ਪਿੱਛੇ ਚੋਰ ਲੱਗੇ ਖੜੇ ਆ। ਸਰਦਾਰ ਜੀ ਕੱਲ੍ਹ ਨੂੰ ਪੰਜ ਤਾਂ ਉੱਡਾ ਜਾਂਦਾ ਬਾਈ ਤਾਂ ਆਪਦੀ ਹਵਾ ਚੱਕਲੀ।
ਹੂੰ ਫੇਰ
ਫੇਰ ਭਾਈ ਉਹ ਪਤਾ ਨੀ ਕੰਡਾ ਕਰਾਉਣ ਜਾਂਦੇ, ਪਤਾ ਨੀ ਰੱਬ ਜਾਣੇ ਮੰਡੀ 'ਚ ਬੜਾ। ਫੇਰ ਮੈਂ ਸਰਦਾਰ ਨੂੰ ਘੇੜਾ, ਮੈਂ ਗੇਟ ਕੋਲੇ ਮੰਡੀ 'ਚ ਮੈਂ ਤਾਂ ਵੜਨਾ ਹੀ ਹੈ ਸਾਰਾ ਦਿਨ, ਤੈਨੂੰ ਪਤਾ ਹੈਗਾ ਸਰਦਾਰ ਆਉਂਦੇ ਗਏ, ਕੋਈ ਕੋਈ ਆਉਂਦਾ, ਮੈਂ ਤਾਂ ਤੈਨੂੰ ਪਤਾ ਕਿ ਕਹਿ ਦਿੰਦਾ ਭਾਈ ਸੇਵਾ ਕਰਕੇ ਜਾਓ। ਮੈਂ ਸਰਦਾਰ ਜੀ ਤੁਹਾਨੂੰ ਬੋਲ ਮਾਰੇ ਸੀ, ਤੇ ਕਹਿੰਦਾ ਕਾਹਦੇ ਖਾਤਰ ਬਈ? ਮੈਂ ਪਿੱਛੇ ਦੇਖ ਲਏ ਨਰਮਾ ਰਹੇਗਾ, ਦੋ ਗੱਟੇ ਸੀਗੇ ਗਵਾਰੇ ਦੇ।
ਹੂੰ
ਕਹਿੰਦਾ ਹਾਂ ਹੈਗੇ ਸੀਗੇ। ਤੇ ਮੈਂ ਦੇਖੋ ਹੈ ਨਹੀਂ ਨਾ, ਮੈਂ ਤੁਹਾਨੂੰ ਕਿੰਨੇ ਬੋਲ ਮਾਰੇ, ਮੈਂ ਮੇਰਾ ਤਾਂ ਹੁਣ ਬਰਾਬਰ ਕਰਦਾ ਨਹੀਂ ਕਰ ਟਰੈਕਟਰ ਕਿੰਨਾ ਭੱਜਦਾ।
ਹੂੰ
ਮੈਂ ਕਿਹਾ ਇਹ ਵਿਚਾਰਾ ਰਕਸ਼ਾ ਆਪਣਾ ਹੈਂਡੀਕੈਪਟ ਵਾਲਾ।
ਬਿਲਕੁਲ ਬਿਲਕੁਲ।
ਤੇ ਕਹਿੰਦਾ ਯਾਰ ਮੇਰੀ ਗਲਤੀ ਹੋ ਗਈ, ਕਹਿੰਦਾ ਮੈਂ ਇੱਧਰੋਂ ਤਾਂ ਡੈਕ ਛੱਡ ਰੱਖਿਆ ਸੀ ਤੇ ਮੈਂ ਤਾਂ ਉੱਡਾ ਜਾਂਦਾ ਸੀ, ਕਹਿੰਦਾ ਟਰੈਕਟਰ ਤੇ ਐਂ ਭੈਣ ਚ ਲਾ ਲਾਈ ਲੈਟ ਬੜਾ ਜਾਂਦਾ ਸੀ ਸਰਦਾਰ। ਕਹਿੰਦਾ ਮੈਂ ਲਾਈ ਲੈਟ ਹੁਣ ਬਣ ਗਿਆ ਨਾ ਜੀ ਹੈਂ।
ਹੂੰ
ਉਹ ਮੈਂ ਕਿਹਾ ਸਹੀ ਬੰਦਾ ਆਮ ਬੰਦਾ ਨਹੀਂ ਤਕੜਾ ਚੀਜ਼ ਦੀ, ਮੰਗ ਕੇ ਲੈ ਲਓ ਚੀਜ਼, ਮੈਨੂੰ ਤਾਂ ਤੱਕ ਜ਼ਰੂਰ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ ਆ, ਉਹ ਗੱਲ ਤਾਂ ਹੈ।
ਉਹ ਮੈਂ ਕਿਹਾ ਉਹ ਗੱਲ ਨਹੀਂ ਸਰਦਾਰ ਜੀ, ਮੈਂ ਕਿਹਾ ਆਪਦਾ ਅੱਗਾ ਪਿੱਛਾ ਸੰਭਾਲ ਕੇ ਚੱਲੋ, ਤੁਹਾਨੂੰ ਪਤਾ ਟਾਈਮ ਮਾੜਾ, ਚੋਰਾਂ ਦੀ ਮੰਡੀ ਹੈਗੀ ਤੇ ਗਲਤ ਆ ਤੇ ਸੰਭਲ ਕੇ ਤੁਰੋ, ਪਤਾ ਹੀ ਹੈ ਸਾਰਿਆਂ ਨੂੰ।
ਹੂੰ ਪੈਗ ਪੁਗ ਲਾ ਲੈਣਾ ਕਿ ਨਹੀਂ ਉਹ?
ਆਪਣੇ ਕੋਈ ਵੈਲ ਹੈ ਨਹੀਂ ਸਰਦਾਰ ਜੀ।
ਅੱਛਾ ਜੀ।
ਆ ਸਰਦੂਰ ਦੇ ਨੂੰ, ਸਰਦੂਰ ਦੇ ਭਰਾ ਹੈਗਾ, ਸਰਦੂਰ ਨੂੰ ਪੁੱਛੋ, ਤੈਨੂੰ ਦੱਸ ਦੇਣਗੇ ਬੰਦਾ ਕਿਹ ਜਾਏਗਾ।
ਹਾਂ ਮੈਨੂੰ ਪਤਾ, ਇਹ ਤਾਂ ਮੈਨੂੰ ਪਤਾ।
ਨਹੀਂ ਨਹੀਂ, ਆਹ ਦੇਖ ਲੈ ਤੇਰੇ ਭਰਾ ਦੀ ਸਿਹਤ ਦੇਖ ਲੈ।
ਸਮਾਂ ਜਿਹੜਾ ਹੈਗਾ ਲਗਭਗ ਭਾਈ ਆਪਣੇ ਸਾਢੇ ਕੁ ਪੰਜ ਵੇਲੇ ਦਾ ਹੋ ਗਿਆ। ਉਹ ਜਗ ਪਾ ਹਾਂ, ਤੇ ਆਪਾਂ ਹਾਂ ਸੌਂ ਗਏ ਸੀ ਭਾਈ, ਨੀਂਦ ਆ ਗਈ ਸੀ। ਤੇ ਖੇਤ ਵਾਲਾ ਝੋਨਾ ਫਿਰ ਆਪਣੇ ਕਮਲੇਸ਼ ਵਰਗਾਂ ਨੇ, ਇੱਕ ਬੰਦਾ ਹੋਰ ਮਿਲ ਗਿਆ ਸੀ ਤੇ ਉਹਨਾਂ ਨੇ ਆਪਣੇ ਮਾਲੀ ਵਰਗਾਂ ਨੇ ਭਾਈ ਪਾ ਲਿਆ। ਉਹ ਲੈ ਕੇ ਆਉਂਦੇ ਆ, ਮੈਂ ਦੂਜੀ ਟਰਾਲੀ ਜਿਹੜੀ ਹੈਗੀ ਆ ਬਾਈ ਦੇ ਘਰੇ ਕੱਢ ਕੇ ਆਂਦੀ ਸੀ, ਉਹ ਪਾ ਕੇ ਲਿਆਉਣਾ ਗਾ। ਤੇ ਪਹਿਲਾਂ ਮਾਸੀ ਆ ਗਈ ਵਰਗੇ ਆ ਗਏ ਸੀਗੇ ਇੱਥੇ ਘਰਾਂ ਚੋਂ, ਉਹ ਕਹਿੰਦੇ ਅਸੀਂ ਕਈ ਗੇੜੇ ਮਾਰ ਗਏ ਤੇ ਤੂੰ ਤੁਹਾਨੂੰ ਟੱਕਰਦਾ ਹੀ ਨਹੀਂ। ਉਹਨਾਂ ਕੋਲੇ ਬੈਠੇ ਬੈਠਾ ਮੈਂ ਉੱਥੇ ਅੱਖ ਲੱਗ ਗਈ। ਉਦੋਂ ਬਾਅਦ ਦੁਬਾਰੇ ਭਾਈ ਮੈਂ ਜਿਹੜਾ ਹੈਗਾ ਤਾਂ ਜਾ ਕੇ ਸੌਂ ਗਿਆ ਸੀਗਾ। ਇੱਧਰ ਆਪਣੇ ਬਾਈ ਵਿਜੇ ਜੀ, ਹੈਲੋ ਵਿਜੇ ਜੀ, ਕੈਸੇ ਹੋ ਭਾਈਜਾਨ? ਇਨਕਮਿੰਗ ਵੌਇਸ ਕਾਲ ਹੋ ਗਈ ਤੇਰੀ ਭਰਾਵਾ, ਤੂੰ ਚੱਕ। ਤੇ ਚੱਲਦੇ ਆ ਬਾਈ, ਦੂਜੀ ਟਰਾਲੀ ਪਾ ਕੇ ਲਿਆਉਂਦੇ ਆ ਤੇ ਇੱਥੇ ਆ ਕੇ ਜਿਹੜਾ ਹੈਗਾ ਝੋਨਾ ਲਾਉਣਾ ਹੈਗਾ। ਉਹ ਬੱਲੇ ਨਹੀਂ ਪੀੜ ਗਏ, ਕਹਿੰਦੇ ਇਹਨੂੰ ਮੁੱਧੀ ਨਹੀਂ ਮਾਰਨੀ ਚਾਹੀਦੀ ਤੇ ਇਹਤੇ ਬਹਿ ਕੇ ਰੋਟੀ ਨਹੀਂ ਖਾਣੀ ਚਾਹੀਦੀ, ਪੀੜ੍ਹੀ ਰੁਕ ਜਾਂਦੀ ਹੈਗੀ। ਪਤਾ ਨਹੀਂ ਕਿੱਥੋਂ ਕਿੱਥੋਂ ਰੀਤੀ ਰਿਵਾਜ ਚਲਾਏ ਆਪਣੇ ਵਾਲਿਆਂ ਨੇ। ਮਾਂ ਤੇ ਓ ਮਾਂ ਆ ਆਪਣੇ ਹੋਣਾ ਉਤੋਂ ਮੰਜਾ ਮੁੰਜਾ ਚੱਕਦੀ ਚੰਗਾ, ਜੇ ਇੱਥੇ ਕੋਈ ਪੱਲੜ ਪਿਆ ਤਾਂ ਠੀਕ ਹੈ, ਤੇ ਉੱਥੇ ਝੋਨਾ ਲਾਵਾਂਗੇ। ਮੈਂ ਟਰਾਲੀ ਪਾ ਲਿਆ, ਮੈਂ ਭੱਜ ਕੇ ਰਾਹੁਲ ਨੂੰ ਕਿਹਾ ਹੈਗਾ ਪਵਾ ਲਿਆ ਹੁੰਦਾ ਮੇਰੇ ਨਾਲ। ਆ ਗਿਆ ਬਈ ਰਾਹੁਲ ਵੀ। ਕਿਉਂ ਲੱਗਦੇ ਆ ਪੁਸ਼ਅਪ? ਵਾਹ ਮਿਹਨਤ ਆ ਮੁੰਡਾ, ਵਾਹ ਪੁਸ਼ਅਪ ਲਾ ਗਿਆ ਭਾਈ। ਮਾਤਾ ਵਾਲੀ ਪੇਟੀ ਦੇ ਵਿੱਚ ਪੱਲੜ ਜਿਹੜੇ ਹੈਗੇ ਆ ਭਾਈ ਆਪਾਂ ਸਾਂਭ ਕੇ ਰੱਖੇ ਹੈਗੇ। ਇਹ ਮੰਮੀ ਤੇਰੀ ਪੇਟੀ ਆ, ਅੰਦਰ ਗਈ ਮਾਤਾ।
ਬਾਹਰ ਜਿਹੜੇ ਹੈਗੇ ਐਵੇਂ ਖਲਿਆਰਾ ਜਿਹਾ ਇੱਕ ਤਾਂ ਬਾਹਲਾ ਪਿਆ ਸੀ ਕੁਛ, ਮੁੜ ਕੇ ਥਿਆਉਂਦੇ ਨਹੀਂਗੇ, ਤਾਂ ਕਰਕੇ ਹੈਗੇ ਇਹਦੇ ਚ ਰੱਖਦੇ। ਇਹ ਮੈਂ ਕਿਹਾ ਤੇਰੇ ਵਾਲੀ ਪੇਟੀ ਆ, ਵਿਆਹ ਵਾਲੀ ਆ, ਠੀਕ ਹੈ। ਆ ਤਾਂ ਛੋਟਾ ਹੋ ਗਿਆ ਯਾਰ ਹਨਾ? ਹਾਂ, ਵੱਡਾ ਉਵੇਂ ਤਾਂ ਵੱਡਾ, ਉਂਡਾ ਵੱਡਾ ਤਾਂ ਨਹੀਂ ਹੋਣਾ ਕਿ ਮੈਂ ਲੈ ਜੂ ਇਸ ਤੇ ਆ। ਬਾਕੀ ਦੂਜਾ ਟਰੈਕਟਰ ਵੀ ਆ ਹੀ ਗਿਆ, ਦੂਜਾ ਟਰੈਕਟਰ ਵੀ ਆ ਗਿਆ ਤੇ ਆਪੋ ਪਾਲਿਆਂ ਦੀ ਟਰਾਲੀ ਦੇਣੇ ਆ ਹੁਣ। ਆਇਆ ਉਹ ਪੱਲੜ ਜਿਹਾ ਪਛਾਉਂਦੇ ਆ, ਬਸ ਆ ਜਾ ਉਰੇ, ਆਇਆ ਆਇਆ ਉਤਰ ਗਏ। ਉਹ ਸਾਰਿਆਂ ਦੀਆਂ ਤਾਂ ਆਣਾ ਕੋਲ ਇਹ ਪੱਲੀਆਂ, ਮੈਂ ਤਾਂ ਇਹਦੇ ਕੀ ਨਾ ਤਾਂ ਐ ਖਲਿਆਰਤੀਆਂ ਪੱਲੀਆਂ ਗੁਰੂ। ਹੁਣ ਇਹਨਾਂ ਨੂੰ ਇਕੱਠੀਆਂ ਕਰ। ਪਤਾ ਇਹਦਾ ਕਿਹਾ ਸੀ ਖੋਲ ਕੇ ਹੌਲੀ ਕਿਤੇ ਦੇਖਾਂਗੇ ਕਿਹੜਾ ਕੁਛ। ਆਈਫੋਨ ਫੜ ਕੇ ਦੇਖ ਆ ਨਾ, ਇਕੱਠੀਆਂ ਹੀ ਖੁੱਲ ਗਏ ਇਹ ਪੱਲੀਆਂ ਇਹ ਤਾਂ, ਇਹਨਾਂ ਨੂੰ ਇਕੱਠੀਆਂ ਕਰਦੇ ਦੁਬਾਰੇ ਬੰਨ ਇਹਨਾਂ ਨੂੰ।
ਉਹ ਵੇਖ ਠੀਕ ਆ।
ਅੱਛਾ,
ਉਹ ਲਾਗੂ ਲਗਾ, ਉਹ ਲਾਗੂ ਕਰਾਂਗੇ।
ਆ ਇਹਨਾਂ ਟਰੈਕਟਰ ਇਕੱਠੇ ਕਰਨੇ,
ਆਨੇ ਕਪੜਾ ਜੇ
ਇਹ ਗਾਂਹ ਨੂੰ ਕਰਕੇ ਖੋਲਣਾ ਪਊਗਾ, ਅੱਡਾ ਇੱਥੇ ਖੁੱਲਣਾ ਨਹੀਂ ਡਾਲਾ।
ਇਧਰ ਗਾਂ ਕਰਦੇ
ਕਿਹੜਾ ਨੀ ਮਾੜਾ ਜਿਹਾ ਬੈਕ ਓਵਰ ਕਰ ਲੈਣਾ ਥੋੜਾ ਜਿਹਾ, ਥੋੜਾ ਜਿਹਾ ਖੋਲ ਕੇ ਆ ਥੱਲੇ ਥੱਲੇ ਲੈ ਜੂਗਾ ਕਿਰਨ ਜੀ, ਉਸ ਤੋਂ ਬਾਅਦ ਗਾਂਹ ਕਰਕੇ ਡਾਲਾ ਲਾ ਲਾਂਗੇ।
ਬਾਈ ਕਰਦੇ, ਫਿਰ ਅੱਧਾ ਆਈ ਜਾਊਗਾ। ਹੂੰ ਉਹ ਤਾਂ ਲੱਗ ਫੜ ਗਿਆ, ਨਿਕਲੇ ਗਏ ਹਵਾ ਨਿਕਲੀ ਹੈ, ਇਹਨੂੰ ਮਾਰਦੇ ਉੱਥੇ
ਸੋ ਕਰਕੇ ਆਹ ਆਪਾਂ ਦੇਣੀ ਬਸ ਇਹਨੂੰ ਲਾਉਣੀ ਆ, ਲਾ ਕੇ ਦੇਣੀ ਮਾੜਾ ਚੰਗੀ ਤਰ੍ਹਾਂ ਸਾਫ਼।
ਇਹ ਕਿ ਉੱਥੇ ਤਾਂ ਕਫਾਈ ਤੀ ਉੱਤੇ।
ਕਿੱਥੇ ਅੰਕਲ ਕਿਵੇਂ ਰੋੜੀ ਲਿਆਉਂਦੇ ਆ? ਆ ਕੀ ਹੋ ਗਿਆ?
ਝੋਨਾ ਝਾਨਾ ਲਾਤਾ ਭਾਈ ਸਾਰਾ ਤੇ ਇੱਕ ਟਰੈਕਟਰ ਇੱਧਰ ਲਾਤਾ, ਦੂਜਾ ਲਾਤਾ ਇੱਧਰ। ਤੇ ਇਹ ਸੀ ਆਪਣਾ ਅੱਜ ਦਾ ਵਲੌਗ, ਮਿਲਦੇ ਆ ਸਵੇਰੇ ਨਵੀਂ ਵੀਡੀਓ ਨਾਲ। ਹਟ ਜਾ, ਭੱਜਿਆ ਨਾ।